ਐਡੀ ਗੱਲ ਹੋ ਗਈ, ਮੈਨੂੰ ਨਹੀਂ ਪਤਾ।
ਉਹ ਕੀ ਹੋ ਗਿਆ?
ਓ ਕੀ ਕਹਤਾ ਹੁਣ ਤੂੰ ਇਹਨੂੰ?
ਪੁੱਛ ਲੈ, ਇਹਦੇ ਕੰਨੀ ਗਈ ਆ ਗੱਲ, ਇਹਨੂੰ ਪੁੱਛ।
ਕੀ ਕਹਤਾ?
ਕਹਿ ਕੀ ਦਿੱਤਾ ਹੈ ਯਾ?
ਤੇਰੀ ਕੁਝ ਲੱਗਦੀ ਪ੍ਰੈਗਨੈਂਟ ਹੋ ਰਹੀ ਆ।
ਉਹ ਮਾਰੋ ਤੇਰੀ, ਉਹ ਬੇੜਾ ਵੇ ਤੇਰਾ ਸਰਪੰਚ। ਸਰਪੰਚ ਇਹ ਤਾਂ ਲੈ ਦੇ ਕੇ ਨਮੇੜਨਾ ਪਊ, ਹੁਣ ਨਮੇੜ ਦੇ।
ਉਹ ਨਿਮੇੜ ਦੇ ਯਾਰ, ਮੈਂ ਤਾਂ ਆਪ ਕਹਿਣਾ ਨਿਮੇੜ ਪਰਾਂ, ਜੱਬ ਘੱਟ ਵੱਧ ਕਰ ਲੈ।
ਹੁਣ ਮੇਰੀ ਗੱਲ ਸੁਣ ਮੈਂਬਰਾ, ਅਗਲੀ ਦੇ ਜੇ ਘਰੇ ਗੱਲਬਾਤ ਪਤਾ ਲੱਗ ਗਈ ਇਹਦਾ, ਇਹਨੂੰ ਮਾਰ ਦੇਣਗੇ, ਪਤਾ ਵੀ ਨਹੀਂ ਲੱਗਣ ਦੇਣਾ ਹੈਗਾ।
ਹਾਂ,
ਨਾਲੇ ਤਾਂ ਇਹਨੂੰ ਵੱਢਣਗੇ ਜੀ, ਨਾਲੇ ਮੈਨੂੰ ਘਰੋਂ ਕੱਢੂਗਾ ਮੇਰੇ ਘਰ ਵਾਲਾ।
ਹਾਂ, ਹਲੇ ਕਹਿੰਦਾ ਨਿਬੇੜ ਲਾ ਹੈ, ਐ ਨਿਬੜਦੇ ਹੁੰਦੇ ਨੇ ਰੌਲੇ?
ਲੈ
ਸੂਟ ਤਾਂ ਕੁੜੀ ਦਾ ਪਾੜ ਕੇ ਧਰਤਾ, ਐ ਰੌਲੇ ਨਿਬੜਦੇ ਨੇ?
ਆਹ ਦੇਖ ਲੋ,
ਓ ਯਾਰ ਸੂਟ ਹੋਰ ਲੈ ਦੂੰ ਨਵਾਂ ਮੈਂ।
ਲੈ ਦੇਖ ਲੋ।
ਇਹ ਚੰਗੀ ਗੱਲ ਆ ਯਾਰ। ਪਹਿਲਾਂ ਛੂਟ ਅਗਲਾ ਤੇਰੇ ਤੋਂ ਪੜਵਾਊ, ਫਿਰ ਤੂੰ ਲੈ ਕੇ ਦੇਵੇਂਗਾ। ਹੈ, ਮੈਂ ਵੀ ਐਂ ਕਰਿਆ ਕਰੂੰ।
ਲੈ ਕਮਾਲ ਆ ਮੈਂਬਰਾ ਤੇਰੀ, ਤੂੰ ਇਹਨਾਂ ਬੰਨੀ ਆ ਕਿ ਮੇਰੇ ਬੰਨੀ ਆ?
ਤੇਰੇ ਕੰਨਿਆ ਇੱਧਰ ਆ, ਇੱਧਰ ਆ, ਇੱਧਰ ਆ।
ਕਿਉਂ ਮੈਂਬਰਾ, ਗਲਤ ਗੱਲ ਹੈ ਇਹ।
ਅੱਛਾ।
ਊਂ ਸੂਟਾਂ ਦੀ ਗੱਲ ਹੋਰ ਐ, ਕਿਵੇਂ ਤੂੰ ਉਹ ਕਰ ਲੇਗਾ ਸਰਪੰਚ ਅੱਗੇ ਹੋਰ?
ਓ ਖੜ ਜਾ, ਮੈਂ ਕਾਹਦੇ ਕਾਹਦੇ ਪੈਸੇ ਦੇਵਾਂ ਭਾਈ? ਮੈਂ ਤਾਂ ਕੁਛ ਕੀਤਾ ਹੀ ਨਹੀਂ, ਸਰਪੰਚਣੀ ਦੀ ਸਹੁੰ ਲੱਗਿਆ ਆਪਾਂ ਨੂੰ ਤਾਂ।
ਆਹ ਤਾਂ ਯਕੀਨ ਵਾਲੀ ਗੱਲ ਕਰਨੀ ਪਊਗੀ।
ਮੇਰੀ ਸਹੁੰ ਨਾ ਖਾ।
ਓ ਯਾਰ ਖਾਵਾਂ ਕਿਉਂ ਨਾ, ਜਦੋਂ ਜਿਹਨੂੰ ਮੈਂ ਪਿਆਰ ਕਰਦਾ ਉਸੇ ਦੀ ਸਹੁੰ ਖਾਊਂ
ਆਹ ਤਾਂ ਯਕੀਨ ਵਾਲੀ ਗੱਲ ਐ, ਸੌ ਖਾ ਗਿਆ ਹੁਣ।
ਸੌਖਾ ਐ ਮੈਂਬਰਾ, ਸੋਹਾਂ ਤੇ ਅੱਛਾ ਇੱਜ਼ਤਾਂ ਲਟਾਈਆਂ ਜਾਂਦੀਆਂ ਨੇ।
ਮੈਂ ਜਮਾ ਵੀ। ਅੱਛਾ ਠੀਕ ਆ, ਫਿਰ ਫੋਨ ਦੇ ਕੇ ਵੀ ਨਹੀਂ ਲਟਾਈਆਂ ਜਾਂਦੀਆਂ ਨਾ ਵੀ।
ਹਾਂ,
ਹਾਂ, ਇਹ ਵੀ ਗੱਲ ਸਹੀ ਹੈ।
ਹਾਂ ਓ ਯਾਰ ਤੂੰ ਨਿਬੇੜ ਯਾਰ ਪਰਾਂ,
ਕੀ ਕਿਹਾ?
ਜਿਹੜੀ ਗੱਲ ਹੈਗੀ ਆ ਨਾ ਮੈਂਬਰਾ, ਉਹ ਨਿਬੇੜ ਦੇ, ਸਾਡੇ ਵੀ ਘਰੇ ਕੰਮ ਨੇ।
ਤੈਨੂੰ ਤਾਂ ਕਿਸੇ ਨੇ ਸੱਦਿਆ ਹੀ ਨਹੀਂ।
ਹਾਂ,
ਮੈਂ ਸੱਦਿਆ, ਮੇਰੀ ਇੱਜ਼ਤ ਗਈ ਹੈ।
ਤੇਰੀ ਇੱਜ਼ਤ ਗਈ ਆ, ਇੱਜ਼ਤ ਨੂੰ ਹੱਥ ਤਾਂ ਲਾਇਆ ਨਹੀਂ ਮੈਂ ਯਾਰ।
ਉਹ ਜੈ
ਇਹ ਕੱਪੜੇ ਹੀ ਪਾਟ ਗਏ।
ਨਾ ਕੱਪੜੇ ਉਹੀ ਪਾਟ ਗਏ।
ਮੈਂਬਰਾ ਤੂੰ ਯਾਰ ਨਿਮੇੜ ਪਰਾਂ, ਰੌਲਾ ਪਈ ਜਾਂਦਾ।
ਸਰਪੰਚਾ, ਤੇਰੇ ਤੇ ਮੈਨੂੰ ਯਕੀਨ ਤਾਂ ਨਹੀਂ ਹੈਗਾ। ਮੇਰੀ ਗੱਲ ਸੁਣ,
ਹਾਂ
ਹੁਣ
ਮੈਂ ਜੇ ਤੂੰ ਕਹੇ ਤਾਂ ਇਹਨਾਂ ਨਾਲ ਉਰਾਂ ਪਰਾਂ ਹੋ ਕੇ ਗੱਲ ਕਰ ਲੈਣਾ ਮੈਂ।
ਇੱਥੇ ਸਾਹਮਣੇ ਹੀ ਕਰ ਲਾ।
ਤੂੰ ਕਹਿਣਾ ਕੀ ਹੈ, ਕਿੰਨੇ ਚ ਕਹਿੰਨੇ ਤੁਸੀਂ ਪਈ, ਮੈਨੂੰ ਐਂ ਦੱਸ ਦੋ।
ਚੱਲ ਦੱਸ ਮੈਂਬਰ।
ਉਹ ਤੂੰ ਇੱਧਰ ਨੂੰ ਹੋ ਕੇ ਮੇਰੀ ਗੱਲ ਸੁਣ ਬਿੰਦੂ।
ਓ ਯਾਰ ਤੁਸੀਂ ਤਾਂ ਇਕੱਠੇ ਹੋ ਯਾਰ, ਇੱਧਰ ਕਰ ਸਾਡੇ ਸਾਹਮਣੇ ਗੱਲ, ਸਾਹਮਣੇ
ਯਾਰ ਇਕੱਠਾ ਦਾ ਕੀ ਮਤਲਬ ਹੋਇਆ ਯਾਰ?
ਇਕੱਠਿਆਂ ਦਾ ਕੀ ਮਤਲਬ ਹੈ?
ਕਰ।
ਚੱਲ ਮੈਂ
ਸਰਪੰਚਣੀ ਬੋਲ ਪਾ।
ਮੈਂ ਕੀ ਬੋਲਾਂ ਬਾਈ, ਮੇਰੇ ਬਾਪ ਨੂੰ ਫੋਨ ਲਾ, ਟਰਾਲੀ ਲੈ ਕੇ ਆਊਗਾ। ਮੈਂ ਤਾਂ ਆਪ ਸਮਾਨ ਚੱਕ ਕੇ ਜਾਊਂਗੀ, ਮੈਂ ਤਾਂ ਆਪ ਨਹੀਂ ਰਹਿੰਦੀ।
ਲੈ, ਤੈਨੂੰ ਆਪਦੀ ਹੋਈ ਵੀ ਇੱਧਰ ਸਰਪੰਚ ਜੁੜੀ ਜਾਂਦਾ।
ਮਾਰੀ ਮੂਰੀ ਨਾ ਮੇਰੇ ਮੂੰਹ ਛਾਂਗ ਦੂੰ ਮੈਂ।
ਓ ਮੇਰੀ ਗੱਲ ਸੁਣ ਪੁੱਤ, ਗੱਲ ਪਤਾ ਕੀ ਆ? ਓ ਯਾਰ ਗੱਲ ਤਾਂ ਸੁਣ ਲੈ, ਮੈਂ ਗਲਤ ਨਹੀਂ ਜਮਾ।
ਕੀ ਹੈ? ਅੱਛਾ,
ਤੂੰ ਮੇਰੀ ਗੱਲ ਸੁਣ, ਮੇਰੇ ਨਾਲ ਖੜ ਤੂੰ ਹਿੱਕ ਤਾਣ ਕੇ।
ਤੂੰ ਨਾ ਚੋਚਲੇ ਮੋਚਲੇ ਨਾ ਕਰ, ਜਵਾਕਾਂ ਵਾਲਾ ਹੋ ਰਿਹਾਗਾ, ਸ਼ਰਮ ਕਰ ਲੈ ਮਾੜੀ ਮੋਟੀ।
ਬੇ ਮੇਰੀ ਗੱਲ ਸੁਣ, ਤੁਹਾਡਾ ਨਾ ਲਾਡੀਆਂ ਪਾਡੀਆਂ ਕਰਨ ਦਾ ਟਾਈਮ ਨਹੀਂ ਹੈਗਾ, ਸਾਨੂੰ ਨਿਬੇੜੋ, ਅਸੀਂ ਜਾਣਾ ਨਹੀਂ।
ਉਹ ਨਮੇੜ ਯਾਰ ਪਰਾਂ,
ਚੱਲ ਨੀ ਥਾਣੇ।
ਚੱਲ
ਸਹੀ ਗੱਲ ਆ ਯਾਰ।
ਯਾਰ ਨਿਮੇੜ ਦੋ, ਮੈਂ ਤਾਂ ਆਪ ਕਹਿਣਾ ਨਿਮੇੜੋ
ਚੱਲੀਏ ਭੈਣੇ।
ਹਾਂ, ਥਾਣੇ ਚੱਲਦੀਆਂ, ਚੱਲ।
ਪਰਾਂ।
ਨਾ ਚੱਲ,
ਹਾਂ,
ਪੱਠਾ।
ਉਹ ਤੂੰ ਕਿੰਨੇ ਪੈਸੇ ਕਹਿੰਦੀ ਆ?
ਮੈਂ ਤਾਂ ਇੱਕ ਮੁੱਕਦੀ ਮੁਕਾਉਂਦੀ ਗੱਲ ਆ, ਅਗਲੀ ਦੀ ਇੱਜ਼ਤ ਦਾ ਸਵਾਲ, 70 ਚ ਨਿਬੇੜ ਲਾ।
ਹਾਂ, 70 70 ਕਹਿੰਦੀ ਆ।
ਓ ਯਾਰ ਮੇਰੀ ਗੱਲ ਸੁਣ ਲੈ, 70 ਨੂੰ ਦੱਸ ਇੱਥੇ ਮੱਝ ਖਰੀਦੀ ਆ?
ਲੈ ਦੇਖ ਲਓ।
30,000 ਚ ਨਿਮੇੜ।
ਕਿਉਂ 30 ਚ
30
ਨਾ ਬਈ।
ਇੱਜ਼ਤਾਂ ਵਿਕਦੀਆਂ ਨੇ?
ਨਾ ਫਿਰ 70 ਚ ਵਿਕਣਗੀਆਂ।
ਨਾ 70 ਚ ਵਿਕਦੀਆਂ ਹੈ, 70 ਚ ਵਿਕਦੀਆਂ।
ਲੈ ਗੱਲਾਂ ਕਹੇ ਜੀਆਂ ਕਰਦੀ ਆ ਯਾਰ।
ਮੈਂ ਭਰਾ, ਤੂੰ ਇਹਦੀ ਸਾਈਡ ਲੈਣ ਦੀ ਲੋੜ ਨਹੀਂ, ਚੱਲ ਨੀ ਥਾਣੇ ਚੱਲ ਗਏ।
ਇਹ ਮੇਰੀ ਸਾਈਡ ਨਹੀਂ ਲੈਂਦਾ,
ਓਏ ਸਾਈਡ ਨਹੀਂ, ਸਾਈਡ ਵਾਲੀ ਗੱਲ ਨਹੀਂ।
ਹਾਂ,
ਤੇਰੀ ਸਾਈਡ ਲੈਂਦਾ। ਚੱਲ ਐ ਤਾਂ ਮੇਰੀ ਗੱਲ ਸੁਣ ਮੈਂਬਰਾ, ਨਾ ਮੈਂ ਦੱਸਦਾ ਗੱਲ, ਮੈਂ ਲੱਖ ਰੁਪਇਆ ਦੇ ਨਾਲ ਵੇਚੋ, ਕਿਹੜਾ ਇੱਜ਼ਤ ਵੇਚਦਾ।
ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਨਾਲ ਹੀ ਆ। ਹਾਂ ਲੈ
ਲੈ ਦੇਖ ਲੈ ਸ਼ਰਮਾ ਬੰਦਾ।
ਹਾਂ, ਆਹ ਗੱਲਾਂ ਤੇ ਆ ਜਾ।
ਦੇਖ ਲੈ, ਦੇਖ ਲੈ।
ਮੇਰੀ ਗੱਲ ਸੁਣ, ਜਾ ਥਾਣੇ ਜਾ ਤੂੰ। ਆ ਦੋਨੇ ਬਾਹਾਂ ਦਿਖਾਈ ਆਪਦੀਆਂ ਵੀ
ਓਏ ਹਾਏ,
ਚੱਲ ਆ ਜਾ,
ਹਾਂ ਇਹ ਕਰਦਾ
ਚੱਲ
ਥਾਣੇ ਚੱਲ।
ਇਹ।
ਓਏ ਰੋਕ
ਓ ਨਹੀਂ,
ਥਾਣੇ ਚੱਲਾਂਗੇ, ਚਕਾ
ਲੋ
ਔਰ ਲੱਗੂ ਪਤਾ ਤੈਨੂੰ ਕੰਜਰਾ।
ਓਏ ਆਇਓ, ਓਏ ਸਰਪੰਚਣੀ, ਤੂੰ ਕੰਮ ਵਧਾਉਣ ਨੂੰ ਰਿਹਾ ਕਰ।
ਓਏ ਸਰਪੰਚਾ, ਰੋਕ ਲੈ, ਕੰਮ ਟੇਢਾ ਹੋ ਜੂ।
ਮੈਂ ਤਾਂ ਜਾਊਂਗੀ, ਮੇਰੇ ਬਾਪ ਨੂੰ ਫੋਨ ਕਰੀ ਬਈ, ਤੇਰੇ ਕੋਲ ਨੰਬਰ ਹੈਗਾਗਾ।
ਉਹ ਕੰਮ ਟੇਢਾ ਹੋ ਜੂ ਉਧਰ।
ਤੇਰੇ ਬਾਪ ਦੀ ਹੋ ਗਈ ਉਹ, ਮਰਵਾਤਾ ਤੂੰ ਮੈਨੂੰ। ਤੂੰ ਮੈਨੂੰ ਮਰਵਾਉਣ ਚ ਕਿ ਬਚਾਉਣ ਚ?
ਉਹ ਮੈਂ ਜਾਨਾ ਲਿਆਉਣਾ ਮੈਂ।
ਓ ਯਾਰ ਕੀ ਯਾਰ, ਨਾ ਤੈਨੂੰ ਮਾੜੀ ਮੋਟੀ ਅਕਲ ਉਕਲ ਹੈ ਨੀ ਗੀ?
ਤੈਨੂੰ ਹੈਗੀ ਐ? ਲੱਖ ਰੁਪਇਆ ਦੇ ਕੇ ਵਗ ਜਾ, ਫਿਰ ਉਹਦੇ ਨਾਲ ਹੀ ਵਗ ਜਾਂਦਾ।
ਓਏ ਮੈਂ ਤਾਂ ਉਹ ਗੱਲ ਕਰਦਾ ਸੀ, ਇਹ ਸਭ ਪੈਸੇ ਦੀਆਂ ਗੱਲਾਂ।
ਗੱਲ ਕਾਹਨੂੰ ਕਰਦਾ, ਸੌ ਲੁੱਚਾਂ ਦਾ ਲੁੱਚਾ ਤੂੰ।
ਹਾਏ ਓਏ, ਜਦੋਂ ਘਰ ਦੇ ਕਹਿੰਦੇ ਪੈਰ ਵੱਢਣ ਤੇ ਹੋਣ ਨਾ, ਫੇਰ ਬੰਦਾ ਕਿੱਥੋਂ ਤਾਂ ਉੱਠ ਖੜੂ।
ਆਉਣ ਦੇ ਮੇਰੇ ਬਾਪ ਨੂੰ, ਕੋਈ ਨਾ ਇੱਕੋ ਇੱਕ ਸਾਰੀਆਂ ਗੱਲਾਂ ਦੱਸੂਗੀ। ਜੇ ਤੇਰਾ ਨਾਂ ਪੜਦੇ ਚੱਕੇ ਨਾ ਤੇ ਤੂੰ ਕੀ ਜਾਣੇਗਾ? ਮੇਰੇ ਬਾਪ ਕੋਲੇ ਰਾਫਲ ਵੀ ਐਡੀ ਆ, ਫਿਰ ਤੂੰ ਡਰ ਜਾਣਾਗਾ।
ਤੇਰੇ ਬਾਪ ਨੂੰ ਪਹਿਲਾਂ ਤਾਂ ਕਬਰ 'ਚ ਨੱਪੂ, ਹੋਰ ਤਾਂ ਦੇਖੀ ਜਾਊ।
ਮੇਰੇ ਬਾਪ ਨੂੰ ਨਾ ਕੁਛ ਕਹਿ ਦੀ, ਠੀਕ ਹੈ ਨਾ?
ਉਹ ਚੰਗਾ,
ਤੈਨੂੰ ਨੱਪ ਦੂ ਜਿਹੜੀ ਕਬਰ ਟੱਪੇ ਉਹ ਕਰੇਗਾ।
ਉਹ ਚੰਗਾ, ਚੱਲ ਮੇਰੀ ਗੱਲ ਸੁਣ, ਹੁਣ ਜੇ ਕੋਈ ਗੱਲਬਾਤ ਹੋ ਗਈ ਨਾ, ਮੇਰੇ ਨਾਲ ਖੜ ਜੀ। ਜੇ ਹੁਣ ਤੇਰੇ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਨਾਲੇ ਤੇਰੇ ਪਿਓ ਦਾ, ਮੇਰੇ ਸਾਲੇ ਦਾ।
ਮੈਂ ਤਾਂ ਕੋਈ ਨਹੀਂ ਖੜਦੀ। ਸੌਰਾ ਲੱਗਦਾ, ਸਾਲਾ ਨਹੀਂ ਲੱਗਦਾ। ਸ਼ਰਮ ਕਰ ਲੈ ਮਾੜੀ ਮੋਟੀ, ਬੋਲਣ ਲੱਗਿਆ ਦੇਖ ਲਿਆ ਕਰ। ਮੈਂ ਮੁੰਡਿਆਂ ਨੂੰ ਵੀ ਫੋਨ ਕਰਦੀ ਆ।
ਕਿੰਨੀ ਸੋਹਣੀ ਆਵਾਜ਼ ਆ ਨਾ ਓਏ ਪੰਛੀਆਂ ਦੀ। ਸ਼ਿੰਦਰ,
ਸ਼ਿੰਦਰ।
ਉਹ ਤੂੰ ਇੱਥੇ ਕੀ ਕਰਦੀ ਆ?
ਲੈ, ਕਹਿੰਦਾ ਇੱਥੇ ਕੀ ਕਰਦੀ ਆ? ਉਹ ਮੈਂ ਤੇਰਾ ਸਾਥ ਦੇਣ ਆਈ ਆ, ਤੈਨੂੰ ਪਤਾ?
ਉਹ ਮੇਰਾ ਸਾਥ ਨਾ ਮੇਰੇ ਘਰ ਵਾਲੇ ਵੀ ਨਹੀਂ ਦਿੱਤਾ, ਤੂੰ ਵਗ ਜਾ ਇੱਥੋਂ।
ਫਿਰ ਤੇਰੀ ਘਰ ਵਾਲੀ ਨੇ ਤੇਰਾ ਸਾਥ ਨਹੀਂ ਦਿੱਤਾ, ਪਰ ਤੈਨੂੰ ਐ ਤਾਂ ਪਤਾ ਹੋਣਾ ਚਾਹੀਦਾ ਵੀ ਸਿੰਦਰ ਕੌਣ ਹੈ। ਉਹ ਤੈਨੂੰ ਪਿਆਰ ਕਰਦੀ ਆ ਮੈਂ।
ਤੂੰ ਉਰੇ ਨਾ ਮੇਰਾ ਹੋਰ ਨਾ ਪਿਆਰ ਵਧਾ ਦੀ, ਜੇ ਕਿਸੇ ਨੇ ਦੇਖ ਲਿਆ, ਮੇਰੇ ਤਾਂ ਪਹਿਲਾਂ ਹੀ ਨਹੀਂ ਪੰਗੇ ਲੋਟ ਆਉਂਦੇ।
ਦੇਖ, ਮੇਰੀ ਗੱਲ ਸੁਣ ਸਰਪੰਚਾ, ਚਾਹੇ ਕੁਛ ਹੋ ਜੇ, ਸਿੰਦਰ ਤੇਰੇ ਨਾਲ ਖੜੀ ਆ, ਤੂੰ ਫਿਕਰ ਨਾ ਕਰ।
ਸੱਚੀ ਸਿੰਦਰ?
ਲੈ ਹੋਰ ਕੰਮ ਲੈ, ਮੈਂ ਤਾਂ ਤੇਰੇ ਨਾਲ ਖੜੀ ਆ। ਜਿਹੇ ਜਿਹੇ ਤੇਰੇ ਤੇ ਹਾਲਾਤ ਬਣੇ ਨੇ ਨਾ, ਮੈਨੂੰ ਦੇਖ ਦੇਖ ਕੇ ਬਹੁਤ ਦੁੱਖ ਲੱਗਦਾਗਾ।
ਸਿੰਦਰ, ਪਰ ਇੱਕ ਗੱਲ ਆ, ਕੰਮ ਮੇਰਾ ਸਾਲਾ ਕੋਈ ਨਹੀਂ ਆਇਆ ਮੇਰੇ, ਨਾ ਕੋਈ ਯਾਰ, ਨਾ ਕੋਈ ਮਿੱਤਰ ਤੇ ਨਾ ਕੋਈ ਘਰ ਦਾ, ਪਰ ਅੱਜ ਮੇਰੇ ਨਾਲ ਖੜੀ ਆ ਸਿਰਫ ਸਿੰਦਰ ਤੇ ਸਿੰਦਰ।
ਸਹੀ ਗੱਲ ਹੈ, ਸਿੰਦਰ ਨੇ ਤਾਂ ਤੇਰੇ ਨਾਲ ਹੀ ਖੜਨਾ। ਹੋਰ ਦੱਸੀ ਮੈਂ ਕਿੱਥੇ ਜਾਣਾ? ਲੜਾਈਆਂ ਝਗੜੇ ਤਾਂ ਹੁੰਦੇ ਰਹਿੰਦੇ ਨੇ, ਹੁਣ ਬੰਦਾ ਆਪਦਾ ਪਿਆਰ ਥੋੜਾ ਛੱਡ ਦਿੰਦਾ।
ਹਾਂ, ਹੁਣ ਮੱਘਰ ਦਾ ਵੀ ਖਹਿੜਾ ਛੱਡ ਦੇ ਫਿਰ।
ਉਹ ਮੱਗਰ ਦਾ ਖਹਿੜਾ ਤਾਂ ਮੈਂ ਕਦੋਂ ਦਾ ਛੱਡਿਆ ਹੋਇਆ।
ਹਾਂ, ਜੇ ਮੈਨੂੰ ਪਤਾ ਲੱਗ ਗਿਆ ਨਾ ਹੁਣ, ਨਾਲੇ ਤੋੜੂ ਲੱਤਾਂ ਤੇ ਨਾਲੇ ਲਾਉਂ ਹੂਰੇ, ਫੇਰ ਦੇਖ ਲੈ ਮੇਰੇ ਕਿਹੜਾ ਆਊ ਮੂਹਰੇ।
ਉਹ ਬਸ ਕਰਿਆ ਕਰ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਸਿੰਦਰ ਕੱਲੀ ਸਰਪੰਚ ਦੀ ਆ ਤੇ ਸਰਪੰਚ ਦੀ ਹੀ ਰਹੂਗੀ।
ਅੱਜ ਮੈਨੂੰ ਅਹਿਸਾਸ ਕਰਾਤਾ ਵੀ ਮਾੜੇ ਟਾਈਮ 'ਚ ਕੌਣ ਖੜਦਾ।
ਫੇਰ ਤਾਂ ਹੀ ਤਾਂ ਲੋਕੀ ਕਹਿੰਦੇ ਹੁੰਦੇ ਨੇ, ਜ਼ਰੂਰੀ ਥੋੜਾ ਹੁੰਦਾ ਵੀ ਘਰ ਵਾਲੀਆਂ ਹੀ ਪਿਆਰ ਕਰਦੀਆਂ ਨੇ, ਪਿਆਰ ਤਾਂ ਪਿਆਰ ਹੁੰਦਾ, ਕਿਸੇ ਨਾਲ ਵੀ ਹੋ ਸਕਦਾ।
ਉਹ ਤੇਰੇ ਘਰ ਵਾਲਾ ਬੈਠਾ।
ਹਾਏ, ਕਿੱਥੇ ਵੇ?
ਹੁਣ ਪਿਆਰ ਕਿੱਧਰ ਗਿਆ ਤੇਰਾ?
ਐ ਨੀ ਮੈਂ ਕਹਿੰਦੀ, ਐ ਤਾਂ ਮੈਂ ਤੈਨੂੰ ਬਥੇਰਾ ਪਿਆਰ ਕਰਦੀ ਆ, ਗੱਲ ਕਰ ਵੀ ਫਿਰ ਜੁੱਤੀਆਂ ਤੋਂ ਡਰ ਲੱਗਦਾ।
ਚੱਲ ਕੋਈ ਨਹੀਂ ਸਿੰਦਰ, ਪਰ ਮੈਨੂੰ ਅਹਿਸਾਸ ਹੋ ਗਿਆ ਵੀ ਅੱਜ ਤੂੰ ਮੇਰੇ ਹੱਕ 'ਚ ਖੜੀ ਆ, ਤਾਂ ਹੀ ਤਾਂ ਘੁੰਮਾ ਸ਼ੇਰ ਬਣ ਕੇ। ਮੈਨੂੰ ਕਿਸੇ ਦੀ ਪਰਵਾਹ ਨਹੀਂ ਹੁਣ, ਕੋਈ ਮਰਜ਼ੀ ਆ ਜੇ। ਤੈਨੂੰ ਪਤਾ ਨਾ ਇਹ ਕੰਮ ਮੈਂ ਨਹੀਂ ਕੀਤਾ ਜਿਹੜੇ ਤੇ ਮੇਰੇ ਦੋਸਤ ਲੱਗੀ ਜਾਂਦੇ।
ਮੈਨੂੰ ਐ ਤਾਂ ਪਤਾ ਸਰਪੰਚਾ ਵੀ ਤੂੰ ਇਹੋ ਜਿਹਾ ਕੰਮ ਕਰ ਨਹੀਂ ਸਕਦਾ। ਚੱਲ ਕੇਰਾ ਜਿਹੜਾ ਮੈਂ ਤੈਨੂੰ ਪਹਿਲਾਂ ਬੋਲ ਗਈ, ਗੁੱਸਾ ਤਾਂ ਆਉਂਦਾ ਹੀ ਹੁੰਦਾ, ਪਰ ਮੈਨੂੰ ਉਹ ਠੀਕ ਜਿਹੀ ਨਹੀਂ ਲੱਗਦੀ।
ਉਹ ਤਾਂ ਚੱਲ ਕੋਈ ਨਹੀਂ, ਫਿਰ ਹੁਣ ਕਦੋਂ ਚੱਲੀਏ ਮੋਟਰ ਤੇ?
ਵੀ ਚੱਲਾਂਗੇ ਕੋਈ ਨਹੀਂ। ਮੋਟਰ ਤਾਂ ਮੈਂ ਤੈਨੂੰ ਐ ਕਹਿਣੀ ਆ, ਘੁੰਮਣ ਫਿਰਨ ਚੱਲੀਏ ਵੀ ਬਾਹਰ ਕਿਤੇ।
ਮੋਟਰ ਤੇ ਬਾਹਲਾ ਨਜ਼ਾਰਾ ਆਉਂਦਾ ਘੁੰਮਣ ਦਾ।
ਚੱਲ ਆਏ ਉੱਥੇ ਬਹਿ ਕੇ ਨਾ ਪੇੜ ਥੱਲੇ ਗੱਲਾਂ ਗੁੱਲਾਂ ਮਾਰਾਂਗੇ, ਹੁਣ ਤਾਂ ਠੰਡੀ ਹਵਾ ਬਾਹਲੀ ਚੱਲਦੀ ਆ।
ਠੀਕ ਹੈ, ਚੰਗਾ।
ਖਾਣ ਪੀਣ ਨੂੰ ਸਮਾਨ ਲੈ ਚੱਲਾਂਗੇ।
ਕੋਈ ਚੱਕਰ ਹੀ ਨਹੀਂ ਸਿੰਦਰ, ਗੱਲਾਂ ਕਿਹੜੀਆਂ ਕਰਦੀਆਂ।
ਚੱਲ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਕਿਹੜਾ ਮੇਰਾ ਕੰਮ ਕਰ ਦੇਂਗਾ ਇੱਕ?
ਹਾਂ, ਕੀ ਕਰਨਾ?
ਉਹ ਸਾਡਾ ਸਿਲੰਡਰ ਜਾਂ ਮੁੱਕਿਆ ਪਿਆ ਸੀ, ਭਾਈ ਨੂੰ ਫੋਨ ਕਰਦੇ ਵੀ ਘਰੇ ਸਾਡੇ ਛੱਡ ਜੂ।
ਮੇਰੇ ਫੋਨ 'ਚ ਬੈਲੈਂਸ ਮੁੱਕਿਆ ਪਿਆ।
ਲੈ ਊਂ ਹੀ ਮੁੱਕਿਆ ਪਿਆ ਗਾ, ਐਂ ਕਾਹਤੋਂ ਕਰਦਾ ਹੁੰਨਾ, ਕਹਿ ਦੇ ਨਾ।
ਹਜੇ ਆ ਤਾਂ ਜਾ, ਪਹਿਲਾਂ ਪਹਿਲੀ ਮੰਗਾਂ ਸ਼ੁਰੂ ਕਰਤੀਆਂ।
ਵੇ ਮੈਂ ਕਿੱਥੇ ਚਲੇ ਗਈ ਸੀ, ਮੈਂ ਤਾਂ ਤੇਰੇ ਕੋਲ ਹੀ ਆ।
ਚੱਲ ਕੋਈ ਨਾ, ਲਿਆ ਦੂੰਗਾ।
ਚੰਗਾ।
ਚੰਗਾ।
ਗੇਟ ਕਿਵੇਂ ਖੁੱਲਿਆ ਪਿਆਗਾ? ਨਾ ਤੂੰ ਸਾਡੇ ਘਰੇ ਕੀ ਕਰਦਾ ਵੇ?
ਕਿਉਂ, ਕਿਵੇਂ ਬਿੰਦਰੀ?
ਮੈਂ ਤਾਂ ਠੀਕ ਆ।
ਆ ਗੇਟ 'ਚ ਭੇੜ ਦੇ ਮਾੜਾ ਜਿਹਾ।
ਕੀ ਬੋਲੀ ਜਾਨਾ, ਛਿੰਦਰ ਨਹੀਂ ਹੈਗੀ ਮੈਂ। ਹਾਂ,
ਉਹ ਮੇਰੀ ਗੱਲ ਸੁਣ, ਗੱਟੇ ਗਿਣ ਪਹਿਲਾਂ।
ਇਹ ਕਿਵੇਂ ਵੇ ਇੱਥੇ? ਹਾਂ,
ਲੈ ਉਹ ਤੇ ਤੁਹਾਡੇ ਵਾਸਤੇ ਆ ਕਣਕ ਵੱਢੀ।
ਕਣਕ ਲੈ ਆ ਚੱਕ ਕੇ, ਕੱਲ ਨੂੰ ਪਿੰਡ 'ਚ ਫੇਰ ਡੌਂਡੀ ਪਿੱਟੇਂਗਾ ਵੀ ਮੈਂ ਕਣਕ ਦੇ ਕੇ ਆਇਆਂਗਾ।
ਯਾਰ ਹੱਦ ਹੋਈ ਪਈ ਆ ਤੇਰੀ।
ਮੈਂ ਕੋਈ ਤੁਰੀ ਫਿਰਦੀ ਆਂਗੀ।
ਉਹ ਮੇਰੀ ਗੱਲ ਸੁਣ ਬਿੰਦਰੀ, ਪਿਆਰ ਨਾਲ ਗੱਲ ਸੁਣ। ਦੇਖ ਕਾਹ ਗੱਟੇ ਦੇਖੀ ਗਿਣੇ, 1 2 3 4 5 7 8 ਗੱਟੇ ਆ।
ਹਾਂ ਦੱਸ।
50 ਕਿਲੋ ਤੋਂ ਘੱਟ ਕਣਕ ਨਹੀਂ ਇੱਕ ਗੱਟੇ 'ਚ।
ਮੇਰੀ ਗੱਲ ਸੁਣ, ਸਾਡੇ ਘਰੇ ਕਣਕ ਲਿਆਉਣ ਦਾ ਕੀ ਮਤਲਬ ਆ ਤੇਰਾ? ਜੇ ਕਿਸੇ ਨੇ ਦੇਖ ਲਿਆ ਉਹਦੀ ਕਹਿ ਦੇਣਗੇ ਹਾਂ ਤੂੰ ਤਾਂ ਨਾਲੇ ਪੈਸੇ ਵੀ ਸੁਣਾ ਦੇਂਗਾ, ਨਹੀਂ ਪਤਾ ਤੇਰੀ ਕੋਈ ਚਲਾਕੀ ਹੋਵੇ। ਜਾਂ ਗੱਟੇ ਚੱਕ ਕੇ ਮੈਂ ਬੇਇੱਜ਼ਤੀ ਕਰਾਉਣੀ ਹੈਗੀ।
ਚੱਲ ਫਿਰ ਤੇਰੀ ਮਰਜ਼ੀ ਆ, ਜੇ ਨਹੀਂ ਮਨਜ਼ੂਰ ਤੈਨੂੰ।
ਨਾ ਉਹ ਤਾਂ ਕੋਈ ਨਾ ਸਰਪੰਚ, ਇਹਦੀ ਕੀ ਲੋੜ ਸੀ ਕਣਕ ਦੀ?
ਲੋੜ ਕਿਉਂ ਨਹੀਂ? ਲੈ ਹੁਣ ਜੇ ਮੈਂ ਨਹੀਂ ਸੋਚੂਗਾ ਫਿਰ ਹੋਰ ਕੌਣ ਸੋਚੂ?
ਚੱਲ ਕੋਈ ਨਾ, ਉਹ ਤਾਂ ਰੱਖ ਦੇ। ਚੱਲ ਵਧੀਆ ਕੀਤਾ ਤਾਂ ਬਲਾਈ ਵਧੀਆ ਕਰਤਾ। ਹੋਰ ਮੈਂ ਤਾਂ ਕਣਕ ਪੁੱਛ ਕੇ ਆਈ ਸੀ ਜਗਰੂਪ ਚਾਚੇ ਕੇ, ਉਹ ਕਹਿੰਦੇ ਸੀ।
ਮੈਂ ਕਹਿੰਦਾ ਸੀ, ਮੈਂ ਕਹਿੰਦਾ ਨਵੇੜ ਪਰਾਂ, ਕਿਉਂ ਜੱਬ ਜਾ ਛੇੜੇ।
ਵੇੜ ਚੱਲ ਐਂ ਕਰ, ਮੇਰੀ ਗੱਲ ਸੁਣ, ਨਿਬੜ ਤਾਂ ਜਾਊਗਾ ਖੈਰ, ਅਗਲੀ ਨੂੰ ਪੈਸੇ ਦੇਣੇ ਪੈਣਗੇ।
ਤੇ ਆ ਤੈਨੂੰ ਕਾਹਦੇ ਵਾਸਤੇ ਗੱਟੇ ਸਿੱਟੇ ਮੈਂ?
ਆ ਕਣਕ ਤਾਂ ਸਾਡੀ ਆ ਫਿਰ ਇਹ ਤਾਂ। ਹਾਂ ਆਹੋ, ਫਿਰ ਸਾਡੇ ਲਈ ਹੀ ਸਿੱਟੀ ਆ।
ਸੋਡੀ ਕਿ ਮੈਂ ਤਾਂ ਸਿੱਟ ਕੇ ਗਿਆ ਹੁਣ। ਉਹ ਫਿਰ ਤੂੰ ਹੀ ਆ।
ਹੌਲੀ ਬੋਲ ਪਾ ਮਰਨਿਆ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਉਹ ਕੋਈ ਨਾ, ਕਹਿੰਦੀ ਅਸੀਂ ਮੁੱਲ ਲੈਤੀ ਆ।
ਹਾਂ।
ਤੂੰ ਮੇਰੀ ਗੱਲ ਸੁਣ, ਓਏ ਉਹਨੂੰ ਕਾਹਦੇ ਪੈਸੇ ਦੇਣੇ ਆ? ਨਾਲੇ ਮੈਂ ਤਾਂ ਹੱਥ ਵੀ ਨਹੀਂ ਲਾਇਆ।
ਤਾਂ ਨਹੀਂ ਮੈਨੂੰ ਪਤਾ ਵੀ ਤੂੰ ਹੱਥ ਲਾਇਆ ਜਾਂ ਨਾ ਲਾਇਆ, ਅਗਲੀ ਤਾਂ ਕੱਪੜੇ ਪਾੜੀ ਫਿਰਦੀ ਸੀ।
ਉਹ ਯਾਰ ਉਹ ਪਾੜੀ ਫਿਰਦੀ ਸੀ, ਉਹ ਤੇਰੀ ਸਹਿ ਤੇ ਉੱਡਦੀ ਆ। ਦੇਖ ਤੇਰਾ ਮੈਂ ਹੱਲ ਕਰਤਾ, ਦੇਖ ਤੇਰੇ ਨਾਲ ਮੇਰੀ ਲਿਹਾਜ਼ ਪੁਰਾਣੀ ਹਨਾ, ਤੇ ਉਹਨੂੰ ਛੱਡ ਪਰ ਉਹਨੂੰ ਮੈਂ ਆਪੇ ਸਾਂਭ ਲੂੰ, ਤੂੰ ਦੇਖ।
ਮੇਰੀ ਸਹਿ ਤੇ ਨਹੀਂ, ਮੇਰੀ ਗੱਲ ਸੁਣ। ਹਾਂ ਹੂੰ ਹੂੰ ਚੱਲ ਕੋਈ ਨਾ, ਮੈਂ ਆਪੇ ਨਿਬੇੜ ਲੂੰਗੀ, ਠੀਕ ਆ? ਤੈਨੂੰ 5000 ਤਾਂ ਦੇਖ ਦੇਣਾ ਪਊ, 10,000 ਚ ਨਿਬੇੜ ਲਈ। ਚੱਲ 70 ਕਹਿੰਦੀ ਸੀ, 10 ਚ ਨਿਬੇੜ ਲਈ।
ਚੱਲ ਫਿਰ ਮੈਂ ਤਾਂ ਉਸੇ ਨੂੰ ਹੀ ਦੇ ਦੂੰ ਜਿਹੜੇ ਤੂੰ ਮੈਨੂੰ।
ਨਹੀਂ ਤਾਂ ਕੀ ਲੋੜ, ਕੋਈ ਨਾ, ਮੈਂ ਆਪੇ ਗੱਲ ਕਰ ਲੂੰ, ਮੇਰੇ ਹੱਥ 'ਚ ਹੀ ਆ ਉਹ ਤਾਂ ਗੱਲ।
ਚੱਲ ਚੰਗਾ ਨਾ ਚਾਹ ਤਾਂ ਬਸ, ਤੇ ਹੁਣ ਧਿਆਨ ਰੱਖੀ।
ਆਹੋ, ਚਾਹ ਬਣਾਵਾਂ ਥੋੜੀ ਜਿਹੀ? ਚੱਲ ਚੰਗਾ ਫਿਰ, ਮੈਂ ਆਪੇ। ਮੈਂ ਕਿਹਾ ਤੂੰ ਫਿਕਰ ਹੀ ਨਾ ਕਰ।
ਠੀਕ।
ਐ ਕਰੀ, ਦੋ ਕੁ ਬੰਦੇ ਭੇਜ ਦੇ ਅੰਦਰ ਹੀ ਤਰਵਾ ਦੀ ਕਣਕ ਜੀ। ਚੰਗਾ, ਮੈਂ ਨਾ ਕਿਸੇ ਕੋਲ ਗੱਲ ਕਰਦੀ।
ਲੈ ਗੱਟੇ ਅੰਦਰ ਦੀ ਕੀ ਗੱਲ ਆ, ਢੋਲ ਹੀ ਲਿਆ ਦਿੰਦੇ ਆ ਮੇਰੀ ਜਾਨ।
ਮੈਂ ਇੱਥੇ ਹੋਰ ਨਾ ਲਾਪੜਾ ਕਰੀ, ਰੁੱਕੜੀ ਕਢਾਉਣਾ ਗਹੀ ਵਧੀ ਜਾਂਦਾਗਾ।
ਉਹ ਮੈਂ ਤਾਂ ਮਜ਼ਾਕ ਕਰਦਾ। ਚੱਲ ਮੇਰੀ ਗੱਲ ਸੁਣ ਲੈ, ਤੂੰ ਆਹ ਸਮਝੌਤਾ ਕਰਾ ਦੇ ਬਸ, ਹੋ ਗਿਆ।
ਹਾਂ ਹਾਂ, ਮੈਂ ਕਿਹਾ ਤੂੰ ਫਿਕਰ ਹੀ ਨਾ ਕਰ, ਨਿਬੜ ਗਿਆ ਤਾਂ ਫੈਸਲਾ ਹੋ ਗਿਆ ਬਸ।
ਐ ਨਹੀਂ ਹੁੰਦਾ, ਮੇਰੇ ਘਰੇ ਆ ਕੇ ਕਰ, ਉਹ ਤੋਂ ਕਹਿ ਕੇ ਮੇਰੇ ਘਰ ਵਾਲੀ ਨੂੰ ਪ੍ਰੂਫ।
ਹਾਂ, ਮੈਂ ਕਿਹਾ ਤੂੰ ਫਿਕਰ, ਮੈਂ ਤੇਰੀ ਸਰਪੰਚਣੀ ਨੂੰ ਜਮਾ ਯਕੀਨ ਦਿਵਾਉਣਾ, ਬਸ ਤੂੰ ਫਿਕਰ ਨਾ ਕਰ।
ਹਾਂ ਆ ਜੀ, ਠੀਕ ਹੈ।
ਆਹੋ ਲੈ ਆਊਂ ਮੈਂ, ਨਾਲ ਹੀ ਲੈ ਆਊਂ ਉਹਨੂੰ। ਆਹੋ ਚੰਗਾ।
ਚੱਲ ਚੰਗਾ,
ਹਾਂ, ਚਾਹ ਪੀ ਜਾਂਦਾ।
ਚਾਹ ਤਾਂ ਬਸ ਬਸ ਮੇਰਾ ਕੰਮ ਕਰ ਦੇ।
ਹਾਂ, ਤੂੰ ਫਿਕਰ ਨਾ ਕਰ। ਇਹ ਤਾਂ ਵਾਲੀ ਸੋਹਣਾ ਕੰਮ ਹੋਇਆ, ਗੇਮ ਉਹਦੇ ਤੇ ਚਲਾ ਗਈ, ਕਣਕ ਮੇਰੇ ਘਰੇ ਆ ਗਈ। ਚੱਲ ਕੋਈ ਨਾ, ਉਹਨੂੰ ਵੜਿਆ ਦੂੰਗੀ, ਅੱਧਾ ਕੁ ਗੱਟਾ ਉਹਨੂੰ ਚੁਕਾ ਦੂੰਗੀ।
ਪਤਾ ਨਹੀਂ ਕਿੱਥੇ ਰੱਖ ਗਈ। ਇੰਦਰੇ, ਉਹ ਮੇਰੀ ਬੈਂਕ ਦੀ ਕਾਪੀ ਕਿੱਥੇ ਐ?
ਛਿੰਦਰ, ਉਹ ਭਾਈ ਛਿੰਦਰ, ਕੁੜੇ ਛਿੰਦਰ।
ਉਹ ਸਿੰਦਰੇ,
ਹਾਂ ਬਾਪੂ।
ਉਹ ਕੱਲਾ ਥਾਪਾ ਹੀ ਖੜਕਾਈ ਜਾਂਦੀ ਆ ਭਾਈ, ਇਹ ਕੁਲਵੰਤ ਕਦੋਂ ਦਾ ਬਾਜਾਂ ਮਾਰੀ ਜਾਂਦਾ, ਤੈਨੂੰ ਸੁਣਦਾ ਨਹੀਂ?
ਆ ਗਈ।
ਤੇਰੀ ਸੁਰਤ ਕਿੱਥੇ ਹੈ ਭਾਈ?
ਆ ਗਈ ਬਾਪੂ।
ਪਤਾ ਨਹੀਂ ਕਿ ਉਹਨੂੰ ਗੌਰ ਹੀ ਨਹੀਂ ਕਰਦੀ। ਪੁੱਛ ਕੀ ਕਹਿੰਦਾ ਕੁਲਵੰਤ।
ਕੀ ਕਹਿੰਦੇ ਹੋ ਜੀ?
ਉਹ ਮੇਰੀ ਬੈਂਕ ਦੀ ਕਾਪੀ ਕਿੱਥੇ ਰੱਖੀ ਐ?
ਇੱਥੇ ਹੀ ਅੰਦਰ ਪਈ ਹੋਣੀ ਹੈ ਲਫਾਫੇ ਜਿਹੇ ਚ ਟੰਗੀ।
ਲੈ
ਕੀ ਗੱਲ ਸਿੰਦਰ?
ਨਾ ਉਰੇ ਬਹਿ ਗਈ।
ਸਿੰਦਰ, ਕੀ ਗੱਲ ਹੋ ਗਈ?
ਹਾਂ ਬਾਪੂ।
ਤੂੰ ਬਾਹਲੀ ਸੋਚਾਂ 'ਚ ਡੁੱਬੀ ਪਈ ਐ।
ਕੁਛ ਨਹੀਂ ਬਾਪੂ, ਸੋਚਿਆ ਜੀ ਤਾਂ ਕਾਹਨੂੰ ਡੁੱਬਣਾ।
ਹਾਂ,
ਮੈਂ ਤਾਂ ਐਂ ਕਹਿੰਦੀ ਸੀ ਬਾਪੂ, ਆਪਣੇ ਇੱਥੇ ਨਾ ਗੱਲ ਜੀ ਉੱਡੀ ਪਈ ਐ।
ਕੀ?
ਉਹ ਤੈਨੂੰ ਗੱਲ ਦੀ ਹੋ ਰਹੀ ਐ, ਮੇਰੀ ਕਾਪੀ ਭਾਲ ਦੇ।
ਬੇ ਕਾਪੀ ਅੰਦਰ ਪਈ ਆ, ਹੁਣ ਮੈਂ ਕੀ ਭਾਲ ਕੇ ਦਵਾਂ? ਦੱਸੀ ਜਾਂਦੀ ਤੇ ਦਰਵਾਜ਼ੇ ਮੂਹਰੇ ਟੰਗੀ ਐ। ਊਈਂ।
ਕਿਹਦੀ ਗੱਲ ਉੱਡੀ ਪਈ ਐ ਦੱਸ?
ਹਾਂ ਹਾਂ,
ਬਾਪੂ, ਆਹ ਸਰਪੰਚ ਦੀ ਗੱਲ ਜੀ ਉੱਡੀ ਪਈ ਐ ਵੀ ਉਹਨੇ ਨਾ ਉਹ ਜਿਹੜੀ ਆਪਣੇ ਹੈ ਨੀ ਇੱਥੇ ਪੰਮੀ, ਪੰਮੀ ਨਵੀਂ ਆਈ ਐ ਪਿੰਡ 'ਚ, ਕਹਿੰਦੇ ਉਹਦੀ ਇੱਜ਼ਤ ਨੂੰ ਹੱਥ ਪਾਇਆ, ਉਹਦੇ ਕੱਪੜੇ ਕੁੱਪੜੇ ਪਾੜਤੇ।
ਅੱਛਾ, ਕੀ ਕਹੀ ਜਾਂਦੀ ਆ ਭਾਈ ਤੂੰ?
ਮਾੜਾ ਕੀਤਾ ਫਿਰ ਬਾਪੂ ਨੇ।
ਨਹੀਂ ਬਾਪੂ, ਮੈਂ ਤੈਨੂੰ ਦੱਸਦੀ ਆ, ਇਹ ਪੱਕਾ ਉਹ ਜਨਾਨੀ ਦੀ ਸ਼ਰਾਰਤ ਆ।
ਹੂੰ,
ਉਹਦੀ ਅੱਖ ਦੱਸਦੀ ਆ ਵੀ ਉਹ ਸਹੀ ਜੀ ਨਹੀਂ ਹੈਗੀ।
ਉਹ ਬੱਸ ਕਰਿਆ ਕਰ, ਸਰਪੰਚ ਵੀ ਹੈ ਨਹੀਂ ਕਿਸੇ ਕੰਮ ਦਾ।
ਹੋਰ ਹੁਣ ਇਦੂੰ ਗਿਰਿਆ ਕਿਹੜਾ ਹੋ ਸਕਦਾ ਜਿਹੜੇ ਨੇ ਇਹ ਗੱਲ ਕੀਤੀ?
ਹਾਂ
ਨਾ ਨਾ ਬਾਪੂ, ਕਿੱਥੇ ਗਿਰਿਆਗਾ ਉਹ? ਮੈਨੂੰ ਪਤਾ ਇਹ ਜਿਹਾ ਕੰਮ ਕਰ ਨਹੀਂ ਸਕਦਾ ਕਦੇ ਜ਼ਿੰਦਗੀ 'ਚ।
ਉਹਦੇ ਨਾਲ ਤਾਂ ਚੰਗੀ ਹੋਣੀ ਚਾਹੀਦੀ ਹੈ, ਮੇਰੇ ਸਾਲੇ ਨੂੰ ਜੇਲ੍ਹ ਹੋਵੇ ਜਿਹੜਾ ਲੋਕਾਂ ਦੀਆਂ ਜਨਾਨੀਆਂ ਤੇ ਅੱਖ ਰੱਖਦਾ ਹੈ।
ਐਂ ਜੇ ਕਾਹਤੋਂ ਦੇਖਦੇ ਹੋ ਮੇਰੇ ਕੰਨੀ? ਮੇਰੇ ਤੇ ਕਦੋਂ ਅੱਖ ਰੱਖੀ ਆ ਉਹਨੇ?
ਉਹ ਠੀਕ।
ਮੈਂ ਤੈਨੂੰ ਕਿਹਾ ਹੈ,
ਉਹ ਛਿੰਦਰ,
ਮੈਂ ਤੈਨੂੰ ਕਿਹਾਗਾ।
ਆਪਣੇ ਆਪ ਹੀ ਮੰਨੀ ਜਾਂਦੀ ਹੈ।
ਲੈ ਮੰਨੀ ਜਾਂਦੀ, ਮੈਂ ਤੁਹਾਨੂੰ ਐਂ ਦੱਸਦੀ ਆ ਵੀ ਉਹ ਵਿਚਾਰਾ ਹੈ ਨਹੀਂ ਏਦਾਂ ਦਾ। ਉਹ ਤਾਂ ਜੇ ਕਿਤੇ ਅੱਜ ਅੱਜ ਤੱਕ।
ਨਾ ਤੈਨੂੰ ਬਾਹਲਾ ਮੋਹ ਆਉਂਦਾ ਉਹਦਾ ਹੈ।
ਨਾਲੇ ਆਏ ਐ, ਜੇ ਉਹ ਇਹੋ ਜਿਹਾ ਹੈ ਨਹੀਂ ਤਾਂ ਫਿਰ ਗੱਲ ਕਿਵੇਂ ਉੱਡ ਗਈ ਭਾਈ ਇਹ?
ਬਾਪੂ, ਮੈਂ ਤੈਨੂੰ ਉਹੀ ਤਾਂ ਦੱਸੀ ਜਾਨੀ ਆ ਵੀ ਮੈਂ ਇਹੀ ਫਿਕਰ ਜੇ ਚ ਪਈ ਆ ਵੀ ਗੱਲ ਕਿਵੇਂ ਉੱਡ ਗਈ। ਉਹ ਜਨਾਨੀ ਨੇ ਕੋਈ ਸ਼ਰਾਰਤ ਕੀਤੀ ਹੋਣੀ ਜਾਂ।
ਕੋਈ ਸ਼ਰਾਰਤ ਨਹੀਂ ਕੀਤੀ ਉਹਨੇ, ਤੈਨੂੰ ਪਤਾ ਨਹੀਂ ਸਰਪੰਚ ਬਹੁਤ ਲੁੱਚਾ ਹੈ।
ਬੇ ਬੱਸ ਕਰਿਆ ਕਰੋ, ਮੈਨੂੰ ਪਤਾ ਠੀਕ ਆ ਵੀ ਸਰਪੰਚ ਨੂੰ ਇੱਥੇ ਕੋਈ ਚੰਗਾ ਨਹੀਂ ਜਾਣਦਾ, ਪਰ ਮੈਨੂੰ ਇੰਨਾ ਵੀ ਭਰੋਸਾ ਉਹ ਜੀ ਹਰਕਤ ਕਰ ਨਹੀਂ ਸਕਦਾ।
ਅੱਛਾ, ਤੈਨੂੰ ਬਾਹਲਾ ਪਤਾ ਹਰਕਤ ਕਰਨੀ ਸਾਰਾ, ਬਾਹਲਾ ਨਾ ਬੋਲਿਆ ਕਰ ਐਵੇਂ।
ਓਹੋ, ਉਹ ਕਮਾਲ ਦੀ ਗੱਲ ਹੈ, ਕਿਸੇ ਦੀ ਇੱਜ਼ਤ ਲੁੱਟੀ ਗਈ, ਕਿਸੇ ਨੇ ਇੱਜ਼ਤ ਲੁੱਟ ਲਈ, ਉਹ ਤੁਸੀਂ ਕਿਉਂ ਘਰ ਚ ਕਲੇਸ਼ ਪਾਇਆ ਪੁੱਤ?
ਫਿਰ ਉਹਦੀ ਬਾਹਲੀ ਫੇੜ ਲਈ ਜਾਂਦੀ ਹੈ ਇਹ।
ਜਿਹੜਾ ਕਰੂਗਾ ਆਪੇ ਭਰੂ।
ਉਹੀ ਤਾਂ ਮੈਂ ਕਹਿਣਾ ਵੀ ਲੁੱਚਾ ਹੈ ਸਿਰੇ ਦਾ ਉਹ।
ਤੁਸੀਂ ਨਾ ਲੜੋ ਭਾਈ। ਸਿੰਦਰ, ਤੂੰ ਕਿਉਂ ਬੋਲੀ ਜਾਨੀ ਹੈ ਭਾਈ?
ਬਾਪੂ, ਮੈਂ ਤਾਂ ਊਂ ਸਹਿ ਸੁਭਾਅ ਗੱਲ ਕਰਤੀ ਹੈ ਤਾਂ ਮੇਰੇ ਮਗਰ ਹੀ ਪੈ ਜਾਂਦਾਗਾ।
ਉਹ ਛੱਡ ਪਰੇ ਬਾਪੂ ਯਾਰ, ਆਪਾਂ ਨੇ ਕੀ ਲੈਣਾ ਹੈ?
ਉਹ ਕੋਈ ਨਹੀਂ ਪੁੱਤ, ਤੁਸੀਂ ਕਿਵੇਂ ਕਲੇਸ਼ ਪਾਇਆ ਘਰ ਚ? ਮੈਂ ਆਪੇ ਸਰਪੰਚ ਦਾ ਪਤਾ ਲਿਆਉਂਗਾ।
ਕਿਉਂ ਪਤਾ ਲੈਣ ਨੂੰ ਬਵਾਸੀਰ ਦਾ ਆਪਰੇਸ਼ਨ ਹੋਇਆ ਉਹਦਾ, ਉਹਨੇ ਇੱਜ਼ਤ ਲੁੱਟੀ ਹੈ, ਉਹਦੇ ਨਾਲ ਹਰਜੀ ਹੋਣੀ ਚਾਹੀਦੀ ਹੈ, ਚੰਗੀ ਤਰ੍ਹਾਂ ਥਾਪੜੇ ਪੈਣ ਉਹਦੇ। ਮੈਂ ਤਾਂ ਕਹਿਣਾ ਮੁੱਦਾ ਪਾ ਕੇ ਕੁੱਟਣ ਮੇਰੇ ਸਾਲੇ ਨੂੰ।
ਚੱਲ ਬਸ ਕਰਿਆ ਕਰੋ, ਇੱਕੋ ਗੱਲ ਦੇ ਮਗਰ ਹੀ ਪੈ ਜਾਂਦੇ ਹੁੰਦੇ ਆ, ਲੁੱਟ ਲਈ ਲੁੱਟ ਲਈ ਹੁਣ ਇੱਜ਼ਤ।
ਤੂੰ ਨਾ ਬਾਹਲਾ ਨਾ ਬੋਲ, ਚੁੱਪ ਕਰਕੇ ਨਾ ਬੈਂਕ ਦੀ ਕਾਪੀ ਭਾਲ ਕੇ ਰੱਖ ਦੇ, ਮੈਂ ਪੈਸੇ ਪਵਾਉਣੇ ਉਹਨਾਂ ਤੋਂ। ਫੇਰ ਕਹਿ ਦੇਗੀ ਆਹ ਸੂਟ ਲਿਆਉਣਾ, ਫਲਾਣਾ ਲਿਆਉਣਾ, ਰੋਜ਼ ਤੁਰ ਜਾਨੀ ਹੈ,
ਜਾ ਭਾਗ ਜਾ, ਊਈਂ ਦਿਮਾਗ ਖਰਾਬ ਕਰ ਰੱਖਿਆ।
ਉਹੀ ਮਰੀ ਜਾਂਦੀ ਹੈ ਭਕਾਈ।
ਉਹ ਚੱਲ ਕੋਈ ਨਹੀਂ ਸਿੰਦਰ, ਇਹਨੂੰ ਕੀ ਤਕਲੀਫ ਹੈ? ਲੈ ਉਹਨੂੰ ਮੁੱਦਾ ਪਾ ਕੇ ਕੁੱਟਣ ਵੀ ਫਿਰ ਤੈਨੂੰ ਕੀ ਮਿਲ ਜੂ?
ਬਾਪੂ, ਉਹੀ ਤਾਂ ਗੱਲ ਆ, ਮੈਨੂੰ ਪਤਾ ਨਾ ਇਹ ਇੱਜ਼ਤ ਤਾਂ ਆਪਦੀ ਲੁਟਵਾਈ ਹੈ, ਮੈਨੂੰ ਉਹਦੀ ਅੱਖ ਹੀ ਦੱਸਦੀ ਹੈ ਕਿਉਂਕਿ ਇਹੀ ਜਿਹੀ ਜਨਾਨੀਆਂ ਵੀ ਹੁੰਦੀਆਂ ਨੇ ਬਾਪੂ, ਤੈਨੂੰ ਪਤਾ ਨਹੀਂ, ਚੰਗੇ ਭਲੇ ਬੰਦਿਆਂ ਨੂੰ ਜਿਹੜੀ ਫਸਾ ਲੈਂਦੀਆਂ ਨੇ।
ਹੋ। ਉਹ ਭਾਈ, ਓਏ ਆਪਾਂ ਨੂੰ ਕੀ ਪਤਾ। ਚੱਲ ਕੋਈ ਨਹੀਂ ਸਿੰਦਰ, ਕੁਲਵੰਤ ਸਿਉਂ ਦੇ ਹੁੰਦੇ ਤੂੰ ਬਾਹਲਾ ਸਰਪੰਚ ਦੇ ਉਹ ਨਾ ਕਰਿਆ ਕਰ।
ਬਾਪੂ, ਮੈਂ ਤਾਂ ਊਂ ਸਹਿ ਸੁਭਾਅ ਗੱਲ ਕਰ ਲਈ ਸੀ, ਮੈਂ ਗਾਹਾਂ ਸਰਪੰਚ ਤੋਂ ਵੀ ਟਿੰਡੀਆਂ ਲੈਣੀਆਂ ਨੇ।
ਉਹ ਚੱਲ ਚੰਗਾ, ਹੁਣ ਕਾਪੀ ਭਾਲ ਦੇ ਧੀਏ, ਫੇਰ ਆ ਕੇ ਲੜ ਪੂ।
ਭਾਲ ਦੇਨੀ ਆ, ਕੱਪੜੇ ਵੀ ਇੰਨੇ ਪਏ ਨੇ ਧੋਣ ਵਾਲੇ, ਲੈ ਜਾਨੀ ਆ।
ਆ ਬਾਟੀ ਲੈ ਗਈ ਚਾਹ ਵਾਲੀ? ਹਾਂ।
ਲੈ ਬੂਹਾ ਤਾਂ ਇਹਦਾ ਖੁੱਲਿਆ ਹੀ ਆ, ਲੱਗਦਾ ਘਰੇ ਹੋਣੀ ਆ, ਇਹਦੇ ਨਾਲ ਗੱਲ ਕਰਕੇ ਦੇਖਦੀ ਆ ਮੈਂ। ਪੰਮੀ।
ਹਾਂ, ਆ ਜਾ ਭੈਣੇ। ਕਿਵੇਂ ਭੈਣੇ?
ਹਾਂ ਵਧੀਆ, ਤੂੰ ਦੱਸ।
ਕਿਵੇਂ ਆਉਣੇ ਹੋ ਗਏ?
ਬਸ ਕੋਈ ਨਹੀਂ, ਮੈਂ ਤਾਂ ਤੇਰੇ ਨਾਲ ਗੱਲ ਜੀ ਕਰਨ ਆਈ ਸੀ।
ਮੇਰੇ ਨਾ
ਦੇਖ ਪੰਮੀ, ਆ ਪੰਮੇ ਵਾਲੇ ਲੱਛਣ ਜੇ ਛੱਡ ਦੇ।
ਪੰਮੇ ਵਾਲੇ ਲੱਛਣ? ਕਿਹੜੇ ਲੱਛਣ ਭੈਣੇ?
ਨਹੀਂ ਪਤਾ ਤੈਨੂੰ ਸਾਰਾ ਕੁਛ ਆ। ਮੈਂ ਤਾਂ ਤੈਨੂੰ ਕੇਰਾ ਇਹ ਕਹਿਣ ਆਈ ਆ ਵੀ ਆ ਜਿਹੜੇ ਕੱਪੜੇ ਜੇ ਪਾੜ ਪਾੜ ਕੇ ਤੂੰ ਸਰਪੰਚ ਦੇ ਮੂਹਰੇ ਹੁੰਨੀ ਆ ਨਾ, ਇਹ ਕੰਮ ਤੇਰੇ ਸਹੀ ਨਹੀਂ ਹੈਗੇ।
ਨਹੀਂ ਬਹਿ ਜਾ ਨੀ ਚੁੱਪ ਕਰਕੇ, ਸਰਪੰਚ ਦੀ ਇਹ ਜਲੀਏ।
ਲੈ ਦੇਖੀ ਕਹਿ ਕਹਿੰਨੀ ਹੈ ਤੂੰ ਮੈਨੂੰ।
ਤੇ ਹੋਰ ਫਿਰ ਤੂੰ ਹਮਾਇਤਾਂ ਕਰਨ ਆ ਗਈ ਲੈ ਸਰਪੰਚ ਦੀਆਂ ਉਰੇ।
ਨਾ ਇਹ ਜੇ ਤੈਨੂੰ ਕੀ ਕਹਿਤਾ ਸੀ ਨੀ ਸਰਪੰਚ ਨੇ, ਤੂੰ ਉਹਦੇ ਮਗਰ ਪੈ ਗਈ। ਦੇਖ ਮੇਰੀ ਗੱਲ ਸੁਣ ਲਾ, ਤੂੰ ਆਈ ਐ ਇੱਥੇ ਨਵੀਂ, ਮੈਨੂੰ ਬਹੁਤ ਚਿਰ ਹੋ ਗਿਆ ਸਰਪੰਚ ਦੇ ਨਾਲ, ਕਹਿਣ ਦਾ ਮਤਲਬ ਸਰਪੰਚ ਨੂੰ ਜਾਣਦੇ ਹੋਏ।
ਹਾਂ ਹਾਂ, ਪਤਾ ਪਤਾ ਪਤਾ, ਸਾਰੇ ਹੀ ਪਤਾ ਤੇਰਾ ਮੈਨੂੰ।
ਚੱਲ ਜੇ ਪਤਾ ਤਾਂ ਫਿਰ ਪਤਾ ਰਹੇ।
ਹਾਂ।
ਹਾਂ, ਤੈਨੂੰ ਪਤਾ ਹੋਣਾ ਚਾਹੀਦਾ ਵੀ ਸਿੰਦਰ ਕੌਣ ਹੈ।
ਨਹੀਂ, ਮੈਂ ਜਾਣਦੀ ਆ ਸਿੰਦਰ ਤੈਨੂੰ, ਮੈਂ ਭੁੱਲੀ ਨਹੀਂ ਤੈਨੂੰ।
ਫਿਰ ਜੇ ਤੂੰ ਜਾਣਦੀ ਹੈ ਨਾ, ਫਿਰ ਮੇਰੇ ਨਾਲੋਂ ਵੱਧ ਸਰਪੰਚ ਨੂੰ ਕੋਈ ਨਹੀਂ ਜਾਣਦਾ। ਮੈਨੂੰ ਪਤਾ ਉਹ ਇਹੋ ਜਿਹੀ ਕਰਤੂਤ ਤਾਂ ਕਦੇ ਵੀ ਨਹੀਂ ਕਰ ਸਕਦਾ। ਨਹੀਂ ਤੂੰ ਵੈਸੇ ਉਹ ਮੈਨੂੰ ਸੱਚੀ ਦੱਸ ਵੀ ਆਹ ਤੈਨੂੰ ਲੱਛਣ ਕਿਹਨੇ ਕਰਨ ਨੂੰ ਕਹੇ ਸੀ? ਬਿੰਦਰੀ ਨੇ, ਹਨਾ?
ਕਿਉਂ, ਮੈਂ ਤੈਨੂੰ ਕਿਉਂ ਦੱਸਾਂ ਨਹੀਂ?
ਨਹੀਂ ਚੱਲ ਬਸ ਕਰਿਆ ਕਰ।
ਹਾਂ।
ਨਹੀਂ ਸਾਰਿਆਂ ਨੂੰ ਇੱਥੇ ਪਤਾ ਵੀ ਬਿੰਦਰੀ ਨੇ ਤੈਨੂੰ ਕਿਹਾ ਸੀ।
ਨਹੀਂ, ਮੇਰੀ ਗੱਲ ਸੁਣ ਲੈ, ਸਰਪੰਚ ਦਾ ਵੀ ਸਾਰਿਆਂ ਨੂੰ ਹੀ ਪਤਾ ਵੀ ਕਿਹੋ ਜਿਹਾ ਗਾ, ਕਿੰਨੀ ਕੁ ਚੰਗੀ ਨਿਗਾਹ ਰੱਖਦਾ ਉਹ, ਠੀਕ ਆ ਨਾ?
ਨਹੀਂ ਅੱਜ ਤੱਕ ਤਾਂ ਉਹਨੇ ਪਿੰਡ 'ਚ ਕਿਸੇ ਦੀ ਧੀ ਭੈਣ ਨੂੰ ਨਹੀਂ ਵਿਚਾਰੇ ਨੇ ਅੱਖ ਭਰ ਕੇ ਦੇਖਿਆ, ਨਾ ਕਦੇ ਛੇੜਿਆ।
ਹਾਂ, ਦੇਖੀਏ ਤੂੰ ਮਾੜਾ ਜਿਹਾ, ਤੈਨੂੰ ਨੀ ਦੇਖਿਆ ਨਾਲੇ ਉਹਨੇ।
ਇਹ ਤਾਂ ਅੱਜ ਹੀ ਨਹੀਂ ਦੇਖਿਆ ਹੋਵੇ, ਛੇੜਿਆ ਤਾਂ ਨਹੀਂ ਅਗਲੇ ਨੇ।
ਨਹੀਂ, ਬੱਸ ਕਰ, ਟਕੀ ਰਹਿ, ਜਾਣਦੀ ਆ ਮੈਂ।
ਤੂੰ ਤਾਂ ਹੁਣ ਨਵੀਂ ਆਈ ਆਂ, ਲੈ ਪਹਿਲੇ ਦਿਨ ਤੈਨੂੰ ਹੀ ਛੇੜਤਾ, ਪਿੰਡ 'ਚ ਹੋਰ ਕਿਸੇ ਬੰਦੇ ਨੇ ਨਹੀਂ ਦੱਸ ਹੈ ਕੁਛ ਕਿਹਾ ਆ।
ਨਹੀਂ, ਬਥੇਰੇ ਲੋਕ ਸਾਰਾ ਕੁਝ ਹੀ ਕਹਿੰਦੇ ਆ, ਤੈਨੂੰ ਕੀ ਪਤਾ ਹੈਗਾ ਘਰੇ ਬੈਠੀ ਨੂੰ ਤੂੰ ਤਾਂ।
ਕੀ ਕਹਿੰਦੇ? ਨਹੀਂ ਮੈਨੂੰ ਸਾਰਾ ਪਤਾ, ਬੇਸ਼ੱਕ ਮੈਂ ਘਰੇ ਬੈਠੀ ਆ, ਪਰ ਮੈਨੂੰ ਸਾਰੇ ਪਿੰਡ ਦੇ ਇੱਕ ਇੱਕ ਖਬਰ ਦਾ ਰਹਿੰਦਾ, ਗੱਲਾਂ ਮਾਰਦੀਆਂ।
ਉਹ ਤੈਨੂੰ ਤਾਂ ਖਬਰ ਰਹੂਗੀ ਏ, ਤੇਰਾ ਕੰਮ ਹੀ ਇਹ ਆ ਘਰ ਘਰ ਜਾ ਕੇ ਖਬਰਾਂ ਲੈਣੀਆਂ।
ਚੱਲ ਮੇਰੀ ਗੱਲ ਸੁਣ ਲੈ, ਦੇ ਲਾ ਐਂ ਲੜਾਈ ਵੱਧਦੀ ਹੁੰਦੀ ਹੈ, ਕੋਈ ਫਾਇਦਾ ਨਹੀਂ। ਮੈਂ ਤਾਂ ਤੈਨੂੰ ਇਹੀ ਗੱਲ ਕਹਿਣ ਆਈ ਆ ਕਿ ਰਾਹ ਮਸਲਾ ਜਿਹਾ ਠੰਡਾ ਕਰ ਲਾ, ਕੋਈ ਫਾਇਦਾ ਨਹੀਂ ਐਵੇਂ ਬਦਨਾਮੀ ਕਰਾਏਂਗੀ। ਅਗਲਾ ਸਰਪੰਚ ਆ, ਪਤਾ ਕੀ ਆ, ਅੱਜ ਲੋਕ ਤੇਰੇ ਨਾਲ ਹੋ ਜਾਣਗੇ, ਕੱਲ ਨੂੰ ਆਖਰ ਨੂੰ ਲੋਕਾਂ ਨੇ ਸਰਪੰਚ ਨਾਲ ਹੀ ਹੋਣਾ ਹੈ।
ਜੇ ਮੈਂ ਸਰਪੰਚੀ ਨਾ ਛਡਾਈ ਨਾ ਉਹਦੀ, ਤਾਂ ਮੈਨੂੰ ਵੀ ਕਿਹਨੇ ਕਹਿਣਾਗਾ?
ਨਹੀਂ ਐ ਕਦ ਤੱਕ ਜ਼ੋਰ ਲਾ ਲੇਂਗੀ? ਕਿਹੜਾ ਇੰਨੇ ਸਾਲਾਂ ਦਾ ਤੈਨੂੰ ਪਤਾ ਉਹੀ ਸਰਪੰਚ ਬਣਦਾ ਆਇਆਗਾ। ਪਿੰਡ 'ਚ ਬਥੇਰੇ ਕੰਮ ਕਰਾਏ ਨੇ ਵਿਚਾਰੇ ਨੇ, ਐਵੇਂ ਚੰਗੇ ਐਵੇਂ ਕਹਾਂ, ਕਈ ਲੋਕਾਂ ਦੇ ਤਾਂ ਕੋਠੀਆਂ ਵੀ ਬਣਾਤੀਆਂ।
ਨਹੀਂ ਤਾਂ ਕਹੇਂਗੀ ਉਹ ਵੀ ਸਰਪੰਚ ਚੰਗਾ, ਤੂੰ ਉਹਨੂੰ ਮਾੜਾ ਕਿਵੇਂ ਕਹੇਂਗੀ, ਦੱਸ ਮੈਨੂੰ।
ਚੱਲ ਠੀਕ ਆ ਫਿਰ, ਜੇ ਆਹੀ ਗੱਲ ਆ ਨਾ, ਹੁਣ ਇੱਕ ਗੱਲ ਤੂੰ ਵੀ ਮੇਰੀ ਧਿਆਨ ਨਾਲ ਸੁਣ ਲਾ। ਜੇ ਸਰਪੰਚ ਨੂੰ ਕੋਈ ਇੰਨੀ ਇੱਕੀ ਹੋ ਗਈ, ਤੂੰ ਉਹਦੇ ਤੇ ਕੋਈ ਇਹੋ ਜਿਹਾ ਇਲਜ਼ਾਮ ਲਾਤਾ ਤਾਂ ਤੂੰ ਆਪਦਾ ਹਿਸਾਬ ਲਾ ਲਈ।
ਅੱਛਾ, ਹਿਸਾਬ ਤੂੰ ਵੀ ਲਾ ਲਈ, ਠੀਕ ਆ ਨਾ?
ਨਹੀਂ ਮੈਂ ਤਾਂ ਆਪਦਾ ਹਿਸਾਬ ਲਾਇਆ ਹੋਇਆ।
ਹਾਂ, ਤੂੰ ਮੈਨੂੰ ਧਮਕੀਆਂ ਜਾਂ ਫੋਕੀਆਂ ਧਮਕੀਆਂ ਤੋਂ ਮੈਂ ਨੀ ਡਰਦੀ। ਤੂੰ ਜਿਹੜਾ ਕੁਛ ਤਾਂ ਇੱਥੋਂ ਹੁੰਦਾ ਜਾ ਕਰ ਲੈ, ਨਾਲੇ ਤੇਰਾ ਸਰਪੰਚ ਕਰ ਲੈ ਫਿਰ।
ਫਿਰ ਕਰਕੇ ਤਾਂ ਅਸੀਂ ਦਿਖਾਵਾਂਗੇ ਹੁਣ ਜੇ ਤੂੰ ਲੋਟ ਹੀ ਨਹੀਂ ਆਉਂਦੀ। ਨਾਲੇ ਰਹੀ ਗੱਲ ਦੂਜੀ, ਜਿਹੜਾ ਬੰਦਾ ਤੇਰੀ ਸਪੋਰਟ ਕਰਦਾ ਵਿੱਚੇ ਉਹਨੂੰ ਘੜੀਸਾਂਗੇ।
ਨਹੀਂ, ਜਾ ਜਾ, ਉਰੇ ਕੀ ਤੂੰ ਖੱਖੜੀਆਂ ਲੈਣ ਆਈ ਸੀ ਫਿਰ? ਹਾਂ ਹੀ ਦੇਖ ਲਈ। ਮੈਂ ਮਰ ਜਾ, ਹੁਣ ਤਾਂ ਮੈਂ ਜੱਬ ਹੀ ਸੇੜ ਲਿਆ ਬਿੰਦਰੀ ਦੇ ਮਗਰ ਲੱਗ ਕੇ। ਐ ਨਹੀਂ ਪਤਾ ਮੇਰੇ ਤੇ ਪੁੱਠੀ ਪੈ ਜਾਏ ਵੱਡੇ ਦੀ। ਹੁਣ ਕੀ ਕਰਾਂ? ਜੇ ਇਹ ਘਰੇ ਆ ਗਿਆ, ਇਹ ਵੀ ਮੈਨੂੰ ਕੁੱਟੂਗਾ। ਹਾਏ, ਚੱਲ ਦੇਖਦੇ ਕੀ ਹੁੰਦਾ। ਹੁਣ ਤਾਂ ਮਨਾ ਚੁੱਪ ਕਰਨ ਚ ਹੀ ਫਾਇਦਾ। ਭੈਣੇ,
ਕੌਣ? ਆ ਜਾ, ਆ ਜਾ, ਨਹੀਂ ਲੰਗੀ ਆ, ਮੈਂ ਤਾਂ ਤੇਰੇ ਕੋਲ ਹੀ ਜਾਂਦੀ ਸੀ।
ਕਿਵੇਂ ਐ? ਠੀਕ ਹੈ?
ਵਧੀਆ ਵਧੀਆ, ਫੱਟੇ ਲੈ ਲਾ। ਮੈਂ ਆਖਿਆ ਲੈ ਮੈਂ ਚਾਹ ਜੀ ਬਣਾ ਲਾ, ਫਿਰ ਮੈਂ ਕਿਹਾ ਮੈਂ ਜਾ ਕੇ ਆਉਣੀ ਆ ਉਹਦੇ ਕੋਲੇ।
ਅੱਛਾ।
ਹੋਰ ਕਿਵੇਂ ਆ?
ਨੀ ਕਾਹਦੀ ਕਿਵੇਂ ਆ, ਜੱਬ ਪੈ ਰਿਹਾ ਮੈਨੂੰ ਤਾਂ ਸਿਆਪੇ ਦਾ।
ਹਾਂ, ਹੁਣ ਹੋਰ ਕੀ ਪੰਗਾ ਖੜਾ ਕਰਤਾ?
ਨੀ ਪੰਗਾ ਕੀ ਖੜਾ ਹੋਣਾ ਸੀ, ਉਹ ਆਈ ਸੀਗੀ ਉਹਦੀ ਸਪੋਰਟ ਚ।
ਹੈਂ, ਕੌਣ? ਨੀ ਕੌਣ ਆ ਗਈ?
ਨੀ ਉਹ ਲੂਤਰੋ ਜੀ।
ਸਿੰਦਰ?
ਆਹੋ।
ਲੈ, ਉਹ ਤਾਂ ਕੀ ਡਰਨ ਦੀ ਲੋੜ ਹੈ ਨੀ, ਮੇਰਾ ਨਾਂ ਲੈਤਾ ਨੀ ਤੂੰ।
ਨੀ ਭੈਣੇ, ਧਮਕੀਆਂ ਦਿੰਦੀ ਸੀ ਮੈਨੂੰ, ਕਹਿੰਦੀ ਤੇਰੇ ਨਾਲ ਰਲੀ ਹੋਈ ਆ, ਕਹਿੰਦੀ ਬਿੰਦਰ।
ਮੇਰੀ ਗੱਲ ਸੁਣ, ਮੈਂ ਕਿਹਾ ਤੂੰ ਜਮੀ ਟੈਨਸ਼ਨ ਨਾ ਲੈ, 1% ਦੀ ਟੈਨਸ਼ਨ ਨਾ ਲੈ। ਮੈਂ ਤੈਨੂੰ ਕਹਿਤੀ ਤੂੰ ਮੇਰੇ ਨਾਲ ਥਾਣੇ 'ਚ ਚੱਲ ਅੜੀਏ, ਮੇਰਾ ਨਾਲ ਤੂੰ ਜਮੀ ਟੈਨਸ਼ਨ ਨਾ ਲੈ। ਉੱਥੇ ਵੀ ਅਗਲੇ ਡਰਦੇ ਨੇ, ਸਾਰੇ ਡਰਦੇ ਨੇ, ਬਿੰਦਰੀ ਦਾ ਤਾਂ ਮਾੜਾ ਜਿਹਾ ਨਾ ਚੱਲਦਾ।
ਵੀ ਧਮਕੀਆਂ ਦੇ ਕੇ ਗਈ ਆ ਮੈਨੂੰ ਉਹ, ਮੈਂ ਐਂ ਕਰ ਦੂੰ, ਮੈਂ ਵਾਹ ਕਰ ਦੂੰ।
ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਐ ਨਹੀਂ ਸੋਚ ਰਹੀ ਵੀ ਤੈਨੂੰ ਸਪੋਰਟ ਕਿਹਦੀ ਆ?
ਐਂ ਤਾਂ ਖੈਰ ਮੈਨੂੰ ਪਤਾ ਹੈ।
ਹਾਂ, ਮੇਰੀ ਸਪੋਰਟ ਆ, ਤੈਨੂੰ ਫਿਕਰ ਨਾ ਕਰ।
ਨੀ ਉਹ ਮੇਰੀ ਗੱਲ ਸੁਣ, ਆਹ ਕਣਕ ਜੀ ਕਿਵੇਂ ਲਿਆਂਦੀ?
ਹਾਂ, ਇਹ ਤਾਂ ਸਰਪੰਚ ਆਦੇ ਨਹੀਂ, ਮੇਰੇ ਤਾਂ ਦਿਮਾਗ ਨਾ ਐ ਕਹਿੰਦੀ ਸੀ, ਮੈਂ ਕਿਹਾ ਸੀ ਵੱਡੀ ਸੀਗੀ ਕਣਕ ਤੇਰੇ ਬਾਈ ਦੀ ਲਿਹਾ ਚ ਉਹਨਾਂ ਦੇ ਸੀ ਚੱਕ ਲਿਆਂਦੀ, ਹੋਰ ਉਹਨਾਂ ਤੋਂ ਲੈ ਆਈ।
ਹੈਂ ਸਰਪੰਚ ਬਾਈ ਕਦੋਂ ਲਿਆਇਆ?
ਨੀ ਲੈ ਆਇਆ ਬਾਈ ਤੇਰਾ, ਹੋਰ ਹੱਥ ਨੇ ਚੱਕ ਕੇ ਲਿਆਂਦੀ ਆ ਸੀ ਕੱਲ।
ਅੱਛਾ ਚੱਲ ਛੱਡ।
ਹਾਂ, ਚਾਹ ਪੀਪਾ ਮੈਂ ਕੁੱਟ ਕੇ ਚਾਹ।
ਨਾ ਚਾਹ ਤਾਂ ਨਹੀਂ ਮੈਂ ਪੀਂਦੀ।
ਹਾਂ, ਨੀ ਮੈਂ ਤੈਨੂੰ ਐ ਕਹਿੰਦੀ ਸੀਗੀ, ਚਲ ਹੋਈ ਹੋ ਬਾਈ ਗੱਲ, ਸਰਪੰਚ ਆ ਕੋਈ ਵਾਰ ਲੋੜ ਪੈ ਜਾਂਦੀ ਆ, ਨਿਬੇੜ ਲਾ ਪਰੇ ਉਧਰੋਂ।
ਤੇ ਲੈ ਦੇਖ ਲਾ, ਲੈ ਸਟੈਂਡ ਛੱਡ ਗਈ ਹੁਣ ਆਪ।
ਸਟੈਂਡ ਨਹੀਂ ਛੱਡਿਆ, ਮੈਨੂੰ ਪਤਾ ਵੀ ਕਿਵੇਂ ਚੱਲਣਾ ਦੁਨੀਆਦਾਰੀ 'ਚ, ਮੈਂ ਤੈਨੂੰ ਆਪ ਹੀ ਸਮਝਾਉ। ਦੇਖ ਸਕੀਮ ਵੀ ਤੈਨੂੰ ਮੈਂ ਹੀ ਦੱਸੀ ਸੀ ਤੇ ਹੁਣ ਇਹੀ ਚੱਲ, ਤੂੰ ਐਂ ਦੇਖ ਲੈ ਵੀ ਸਕੀਮ ਚੱਲ ਕਿਵੇਂ ਰਹੀ ਆ।
ਲੈ
ਮੇਰੀ ਬਿਉਂਤ ਨਾਲ ਚੱਲੇਗੀ ਸਾਰਾ ਕੁਛ ਆ, ਨਹੀਂ ਪਰ ਚੰਦਰ ਤੋਂ ਬਿੰਦੇ ਪਟਾਲੀ ਮੈਂ ਵਿੱਚ ਨਹੀਂ ਆਉਂਦੀ।
ਨਾ ਮੇਰੀ ਗੱਲ ਸੁਣ ਇੱਧਰ, ਉਹ ਤਾਂ ਕਹਿੰਦੀ ਸੀ ਮੇਰੀ ਸਪੋਰਟ ਆ, ਮੈਂ ਲੱਖ ਰੁਪਈਆ ਲੈ ਕੇ ਹਿੱਲੂ।
ਹਾਂ,
ਨਹੀਂ 5 ਰੁਪਈਆ ਨਹੀਂ ਮਿਲੇ।
ਐ ਕਰਨੀ ਤੂੰ ਮੇਰੀ ਗੱਲ ਸੁਣ, ਐਡਾ ਜਿਗਰਾ ਕੀਦਾ ਹੁੰਦਾ, ਇੱਕ ਗੱਟਾ ਲੈ ਜਾ ਚੱਕ ਕਣਕ ਦਾ, ਕੋਈ ਗੱਲ ਨਹੀਂ, ਉਧਰੋਂ ਨਿਬੇੜ ਲੈਨੇ ਆਪਾਂ।
ਨਹੀਂ ਇੱਕ ਨਾ ਕੀ ਬਣੂਗਾ?
ਲੈ ਹੋਰ ਤੈਨੂੰ ਸਾਰੇ ਗੱਟੇ ਫੜਾਦਾ, ਤੇਰੇ ਬਾਈ ਤੋਂ ਝਟਕੀ ਪਟਵਾਉਣੀ ਆ ਮੈਂ। ਐ ਕਰ ਤੂੰ, ਹਾਂ ਦੋ ਗੱਟੇ ਨਿਕਲੇ ਜਾਂ ਗੱਟਾ ਚੱਕ ਕੇ ਤੇ ਆਪਾਂ ਉਹਨਾਂ ਦੇ ਘਰੇ ਚੱਲਦੇ ਆ, ਸਰਪੰਚ ਕੇ ਘਰੇ ਉਹਨਾਂ ਦੇ ਨਿਬੇੜ ਕੇ ਆਉਂਦੇ ਆ, ਹਨਾ।
ਚੱਲ ਫਿਰ ਐਂ ਕਰ ਲੈ, ਦੋ ਤਾਂ ਦੇ ਦੇ ਫਿਰ।
ਹੋਰ ਗੱਲ ਹੋ ਜਾਂਦੀ, ਸਰਪੰਚ ਦਾ ਕੰਮ ਆ, ਫਿਰ ਵੀ ਲੜ ਪਾਈ ਜਾਂਦੀ ਅੱਗੋਂ ਹੁੰਦੀ ਆ ਬੰਦੇ ਤੱਕ।
ਚੱਲ ਦੇਖ ਲਾ, ਮੇਰੀ ਬੇਇੱਜ਼ਤੀ ਕਾਹਨੂੰ ਕਰਾਉਣੀ ਸੀ ਫਿਰ ਅੜ ਕੇ।
ਤੇਰੀ ਹੋ ਗਈ ਬੇਇੱਜ਼ਤੀ, ਅੱਗੇ ਆਪਣੇ ਝੰਡੇ ਝੂਲਦੇ ਨੇ ਤੇਰੇ, ਉਹੀ ਗੱਲ ਆਪਦਾ ਤਾਂ ਮੈਂ ਨਾ ਹੀ ਬਦਨਾਮ ਕਰਦੀ ਆ।
ਨਹੀਂ ਮੇਰੀ ਗੱਲ ਸੁਣ, ਅਗਲੇ ਦੀ ਤੀਵੀਂ ਮੂਹਰੇ ਤਾਂ ਬੇਇੱਜ਼ਤੀ ਹੋਈ ਆ।
ਬੇਇੱਜ਼ਤੀ ਉਹਦੇ ਮੂਹਰੇ ਆਪਾਂ ਸਫਾਈ ਦੇ ਕੇ ਆਉਣੀ ਆ, ਹੋਰ ਗੱਲਾਂ ਕਰੀਆਂ ਕੁਛ ਨਹੀਂ ਕਹਿੰਦੇ ਸਰਪੰਚ ਨਹੀਂ ਆਪ ਠੀਕ ਆ, ਹੋਰ ਹੀ ਮਰ ਜਾਂਦੀ ਹੈਗੀ ਤੂੰ।
ਲੈ ਸਰਪੰਚ ਨੇ ਕੀ ਕਹੂਗੀ ਆਪਾਂ ਨੂੰ ਵੀ ਕੀ?
ਨਹੀਂ ਬਤੇਰਾ ਸਰਪੰਚ ਦੀ ਬੇਕਰਤੂਤਾ ਹੀ ਹੈਗਾ ਉਹ, ਉਹਦੀ ਬੇਇੱਜ਼ਤੀ ਵੀ ਮੰਨਦੀ ਆ ਉਹ ਤਾਂ। ਹੋਰ ਹੋਰ ਪਤਾ ਉਹਨੂੰ ਹੈ ਨਹੀਂ ਕਿਸੇ ਕੰਮ ਦਾ।
ਅੱਛਾ ਚੱਲ ਕੋਈ ਨੀ, ਚੱਲ ਜਿਵੇਂ ਤੂੰ ਕਹਿੰਦੀ ਆ ਫਿਰ ਦੇਖੀ ਜਾਊ, ਹੋਰ ਕੀ ਆ, ਮੈਂ ਤਾਂ ਤੇਰੇ ਮਗਰ ਲੱਗੀ ਹੋਈ ਆ ਭੈਣੇ।
ਹਾਂ ਤੂੰ ਦੱਸ ਕਹਤਾ। ਆਹੋ ਚੱਲ ਚੱਲਦੀਆਂ ਫਿਰ ਆਪਾਂ ਆ ਕੇ ਪੀ ਲੂੰਗੀ ਮੈਂ ਚਾਹ।
ਚੱਲ ਇਹਨੂੰ ਬੰਦ ਕਰ ਦੇ ਆ, ਖੜ ਜਾ।
ਐ ਕਰ ਪਲੇਟ ਜੀ ਫੜਾ ਮੈਨੂੰ ਇੱਥੋਂ।
ਓਹੋ ਆ ਜਾਓ, ਆਹ ਚੱਲ ਆ ਤਾਂ ਦੇ।
ਹਾਂ
ਮੈਂਬਰਾ।
ਹਾਂ ਦੱਸ।
ਓਏ ਕਹੀ ਦੇ ਇਹਨੂੰ ਯਾਰ।
ਉਹ ਕਹੇ ਨੇ ਖਰਚਾ,
ਉਹ ਯਾਰ ਹੋਰ ਕਈ ਦਿਨ ਹੋ ਗਏ ਕਲੇਸ਼ ਪਾਏ ਨੂੰ,
ਭਰਿੰਡਾਂ ਦਾ ਛੱਤਾ ਖਰਚਾ ਮਾੜਾ ਜਿਹਾ।
ਕਹੇ ਇਹਨੂੰ ਮਾੜਾ ਜਿਹਾ।
ਸਰਪੰਚਣੀ ਏ, ਸਰਪੰਚਣੀ ਏ, ਕੀ ਹੋਇਆ ਤੈਨੂੰ?
ਹਾਂ ਬਾਈ,
ਤੂੰ ਮੇਰੇ ਬਾਪ ਨੂੰ ਫੋਨ ਕਰ ਬਈ, ਆਊਗਾ ਉਹ।
ਫੇਰ
ਇਹਦਾ ਬਾਪ ਆਊ ਤੋਪ ਲੈ ਕੇ, ਕਰ ਦੇ ਉਹਨੂੰ ਫੋਨ।
ਤੂੰ ਬੋਲਣਾ ਮੇਰੇ ਨਾਲ ਕੋਈ ਗੱਲ ਨਾ ਕਰ, ਤੂੰ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ।
ਯਾਰ ਮੈਨੂੰ ਲੱਗਦਾ ਮੈਂ ਸਾਰੇ ਕੰਮ ਛੱਡ ਕੇ ਤਲਾਕ ਨਾ ਲੈ ਲਾਂ, ਸਾਰਾ ਕੁਝ ਹੀ ਨਿਬੜ ਜੇ।
ਹਾਂ ਲੈ ਲੈ ਤਲਾਕ, ਤੂੰ ਤਾਂ ਇਹੀ ਕੁਛ ਭਾਲ ਦਾਂਗਾ।
ਤੂੰ ਭਾਵੇਂ, ਮੈਂ ਤੈਨੂੰ ਕਹੀ ਜਾਂਦਾ ਵੀ ਯਾਰ ਜੀ ਕੋਈ ਗੱਲ ਨਹੀਂ, ਤੈਨੂੰ ਵਹਿਮ ਪੈ ਗਿਆ।
ਕੋਈ ਨਹੀਂ, ਆ ਜਾਣ ਦੇ ਮੇਰੇ ਬਾਪ ਨੂੰ, ਤਲਾਕ ਵੀ ਹੋ ਜਾਊਗਾ।
ਉਹ ਸਰਪੰਚਾ ਯਾਰ, ਤੂੰ ਕੀ ਲੋਕਾਂ ਦੇ ਨਿਬੇੜੇਗਾ ਯਾਰ, ਤੇਰੇ ਤੋਂ ਆਪਦੇ ਘਰ ਦਾ ਕੰਮ ਨਹੀਂ ਨਿਬੜਦਾ।
ਓ ਯਾਰ ਮੇਰੀ ਗੱਲ ਸੁਣ, ਤੈਨੂੰ ਇਹੀ ਯਕੀਨ ਹੈ ਨਾ ਵੀ ਮੈਂ ਗਲਤ ਕੀਤਾ ਕੁਛ?
ਹੈਗਾ ਗਲਤ ਆ।
ਗਲਤ ਨਹੀਂ, ਆਉਂਦੀ ਹੈ ਬਿੰਦਰੀ, ਸਾਰਾ ਕੁਝ ਦੱਸ ਦੂ ਤੈਨੂੰ ਸੱਚ ਝੂਠ। ਕਿਉਂ ਬਈ, ਫੇਰ ਤਾਂ ਮੰਨੇਗੀ?
ਮੇਰੀ ਗੱਲ ਸੁਣ ਲੈ, ਜੇ ਉਹਨੇ ਕਹਿਤਾ ਵੀ ਤੂੰ ਗਲਤ ਆ, ਮੈਂ ਅੱਜ ਹੀ ਜਾਊਂ।
ਹਾਂ ਬਸ ਠੀਕ ਹੈ, ਠੀਕ ਹੈ।
ਤੂੰ ਮੰਨਦਾ ਬਈ?
ਹਾਂ, ਮੈਂ ਬੈਠਾ।
ਲੈ ਉਹ ਆ ਗਈ ਬਿੰਦਰੀ।
ਸਰਪੰਚਣੀਏ।
ਆ ਗਈ ਲੈ।
ਹਾਂ ਹਾਂ, ਆ ਜਾ ਆ ਜਾ ਆ ਜਾ, ਚੱਲੀਏ। ਬੈਠੇ ਨੇ ਮੈਂਬਰ ਵੀ ਆ ਰਹੇ ਆ। ਹੋਰ ਮੈਂਬਰ ਕਿਵੇਂ ਆ?
ਆ ਆ ਜਾ, ਆ ਜਾ, ਤੈਨੂੰ ਉਡੀਕੀ ਜਾਂਦੇ ਸੀ।
ਅੱਛਾ ਅੱਛਾ, ਹੋਰ ਕਿਵੇਂ ਸਰਪੰਚਾ, ਨਿਬੜ ਗਿਆ ਕਿ ਨਾ?
ਠੀਕ ਹੈ ਬਿੰਦਰੀ, ਹੋਰ ਠੀਕ ਹੈ? ਓਏ ਇਹਨੂੰ ਸਮਝਾ,
ਮੇਰੀ ਗੱਲ ਸੁਣ ਸਰਪੰਚਣੀਆਂ, ਚੱਲ ਬੰਦੇ ਤੋਂ ਗਲਤੀ ਹੋ ਹੀ ਜਾਂਦੀ ਆ ਹਨਾ, ਚੱਲ ਕੋਈ ਨਾ, ਵੱਡੇ ਵੱਡੇ ਗਲਤੀਆਂ ਕਰ ਦਿੰਦੇ ਹੁੰਦੇ ਨੇ।
ਗਲਤੀ ਨਹੀਂ, ਇਹਨੂੰ ਐਂ ਕਹਿ ਵੀ ਕੋਈ ਗੱਲ ਨਹੀਂ ਸੀ ਯਾਰ ਜੀ।
ਹਾਂ, ਇਹ ਜੀ ਕੋਈ ਗੱਲ ਨਹੀਂ ਹੈਗੀ, ਚੱਲ ਗੱਲਾਂ ਚੋਂ ਗੱਲ ਹੋ ਵੀ ਜਾਂਦੀ ਆ, ਆਪਾਂ ਵੀ ਕੀ ਕਹਿ ਸਕਦੇ ਆ।
ਆਏ ਆਏ ਕਿਵੇਂ ਨਹੀਂ ਹੈਗੀ?
ਹਾਂ, ਹੋਰ ਕੀ ਗੱਲ ਹੋ ਗਈ? ਮੂੰਹ ਬਣਾਈ ਬੈਠੀ ਆ, ਦੇਖੀ ਐ ਨਹੀਂ ਕਰਦੇ ਹੁੰਦੇ ਹੈਗੇ ਹੈ, ਐ ਘਰ ਨਹੀਂ ਪੱਟੀ ਜਾਂਦੇ ਹੈਗੇ ਹੈ।
ਬਸ ਆ ਗਿਆ ਨਾ ਯਕੀਨ, ਕੋਈ ਗਲਤੀ ਨਹੀਂ ਮੇਰੀ, ਕੋਈ ਗਲਤੀ ਨਹੀਂ ਨਾ।
ਮੇਰੀ ਗੱਲ ਸੁਣ ਸਰਪੰਚਾ, ਮੈਂਬਰਾ, ਮੈਂ ਤੇ ਇੱਕ ਗੱਲ ਕਹਿਨੀ ਆ, ਦੇਖ ਤੈਨੂੰ ਵੀ ਪਤਾ ਮੈਂ ਗੱਲ ਕੱਚੀ ਨਹੀਂ ਕਰਦੀ ਹੁੰਦੀ, ਠੀਕ ਆ?
ਹਾਂ ਹਾਂ, ਤੇਰਾ ਤਾਂ ਸੁਭਾਅ ਹੀ ਨਹੀਂ ਹੈਗਾ।
ਤੂੰ ਵੱਡਾ ਮੈਥੋਂ, ਮੈਂ ਤਾਂ ਇਹ ਕਹਿੰਦੀ ਵੀ ਦੇਖ ਕੇ ਜਿਹੜੇ ਘੱਟ ਪੈਸੇ ਨਵੇੜ ਲਾ ਪਰੇ।
ਹਾਂ
ਉਹ ਲੈ ਉਹ ਯਾਰ ਮੇਰੀ ਨਾ, ਮੈਂ ਕਾਹਦੇ ਪੈਸੇ ਦੇਵਾਂ ਜਦੋਂ ਮੈਂ ਕੁਛ ਕੀਤਾ ਹੀ ਨਹੀਂ।
ਹਾਏ ਰੱਬਾ, ਜਦੋਂ ਐਡੀ ਗੱਲ ਹੋ ਗਈ ਅਗਲੀ ਪਈ ਪੈਸੇ ਲਓ, ਹੁਣ ਮੈਂ ਵੀ ਕਿੱਥੋਂ ਦੇਊਂਗਾ? ਅਗਲੀ ਨਾਲ ਖੜੀ ਆ ਮੈਂ।
ਸਰਪੰਚਾ, ਮੇਰੀ ਗੱਲ ਸੁਣ ਲਾ।
ਬਿੰਦਰੀ ਮੁੱਕਰਦੀ ਆ ਤੂੰ ਹੁਣ।
ਮੈਂ ਮੁੱਕਰ ਕੇ ਕੀ ਲੈਣਾ ਸਰਪੰਚਾ?
ਮੁੱਕਰਨ ਵਾਲੀ ਕੀ ਗੱਲ ਆ ਵਿੱਚ?
ਹਾਂ,
ਉਹ ਮੈਂ ਭਈ ਮੈਂ ਤੁਹਾਨੂੰ ਹੱਥ ਨਹੀਂ ਲਾਇਆ, ਨਹੀਂ ਕਰਿਆ ਨਹੀਂ, ਤੁਸੀਂ ਉਹੀ ਕੱਪੜੇ ਪਾੜ ਲਏ।
ਜਦੋਂ ਮੇਰੀ ਗੱਲ ਸੁਣ, ਜਦੋਂ ਐ ਕੱਪੜੇ ਕਿਵੇਂ
ਲੈ ਉਹੀ ਕਿਵੇਂ ਬਾੜ ਲੂ ਕੋਈ ਆਪਦੀ ਬੇਇੱਜ਼ਤੀ ਕਿਵੇਂ ਕਰਾ ਲੂ ਭਾਈ?
ਉਹ ਸਰਪੰਚਾ ਯਾਰ, ਉੱਥੇ
ਪਾੜੇ ਜਾਣਗੇ? ਦੇਖ
ਹਾਂ
ਹੀ ਗੱਲ ਖੜਾ ਰੱਖੀ ਆ ਉਹਦੇ ਵਾਲੀ ਥਾਂ ਤੇ ਯਾਰ।
ਯਾਰ ਮੈਂ ਬਈ 1 ਰੁਪਿਆ ਨਹੀਂ ਦਿੰਦਾ,
ਨਹੀਂ ਬਾਈ, ਆਪਦੀ ਬੇਇੱਜ਼ਤੀ ਕੌਣ ਕਰਾ ਲੂ?
ਮੇਰੀ ਗੱਲ ਸੁਣ, ਇਹਨੇ ਕਹਿਤਾ, ਦੇਖ ਮੈਂਬਰ ਤੇਰੇ ਮੂੰਹ ਤੇ ਗੱਲ ਕਹੀ ਆ ਵੀ 1 ਰੁਪਈਆ ਨਹੀਂ ਦਿੰਦਾ। ਮੇਰੀ ਗੱਲ ਸੁਣ ਲੈ ਫਿਰ ਹੁਣ।
1 ਰੁਪਿਆ ਨਹੀਂ ਦਿੰਦਾ ਮੈਂ। ਜਾ ਕਰ ਲੋ ਕੀ ਕਰਨਾ।
ਚੰਗੀ ਚਾਹੁੰਨੀ ਆ ਪੈਸੇ ਚ ਨਿਬੜਿਆ ਦੇ, ਅਗਲੀ ਪ੍ਰੈਗਨੈਂਟ ਆ, ਜੇ ਚੱਕ ਕੇ ਸਾਰੀ ਉਮਰ ਦਾ ਕੇਸ ਕਰਤਾ ਬੈਠੀ ਰਹੇਗੀ ਭੈਣੇ ਜੇਲ੍ਹ।
ਹਾਏ ਬੇ ਤੇਰਾ ਬੇੜਾ ਵੇ, ਤੇਰਾ ਐਡੀ ਗੱਲ ਹੋਈ, ਮੈਨੂੰ ਨਹੀਂ ਪਤਾ।
ਉਹ ਕੀ ਹੋ ਗਿਆ?
ਉਹ ਕੀ ਕਹਤਾ ਹੁਣ ਤੂੰ ਇਹਨੂੰ,
ਪੁੱਛ ਲੈ, ਇਹਦੇ ਕੰਨੀ ਗਈ ਆ ਗੱਲ, ਇਹਨੂੰ ਪੁੱਛ।
ਕੀ ਕਹਤਾ?
ਕਹਿ ਕੀ ਦਿੱਤਾ ਹੈ ਯਾਰ?
ਤੇਰੀ ਗੁਸਲਾ ਵੀ ਪ੍ਰੈਗਨੈਂਟ ਹੋ ਰਹੀ ਹੈ।
ਉਹ ਮਾਰੋ ਉਹ ਬੜਾ ਵੇ ਤੇਰਾ ਸਰਪੰਚਾ ਓਏ, ਦਿਨੀ ਨੇਰਾ ਕਰਤਾ।
ਉਹ ਮੈਂਬਰਾ, ਓਏ ਗੱਲ ਸੁਣ ਲੈ ਨਾ ਯਾਰ, ਉਹ ਮੈਂ ਤਾਂ ਏਡੀ ਦੂਰ ਸੀ ਯਾਰ।
ਐਡਾ ਬਸ਼ਰਮ ਬੰਦਾ ਮੈਂ ਦੁਨੀਆ ਤੇਰੀ ਦੇਖਿਆ ਭਾਈ।
ਤੋਬਾ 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 ਤੋਬਾ।
ਉਹ ਮੈਂ ਤਾਂ ਉਹ ਮੈਨੂੰ ਉਹ ਸਰਪੰਚ ਨੇ ਤੇਰੀ ਸਹੁੰ ਮੈਂ ਤਾਂ ਹੱਥ ਵੀ ਨਹੀਂ ਲਾਇਆ, ਐਂ ਕਿਵੇਂ ਹੋ ਗਈ ਬਈ?
ਸਾਨੂੰ ਕੀ ਪਤਾਗਾ, ਅਗਲੀ ਕਹਿੰਦੀ ਆ।
ਮੈਨੂੰ ਤਾਂ ਕਹਿੰਦਾ ਚਾਹ ਪੀਣ ਗਿਆ ਸੀ ਮੈਂ।
ਓਏ ਓਏ ਰੱਬ,
ਚਾਹ ਪੀ ਕੇ ਆਉਂਦਾ, ਦੇਖ ਲੈ, ਅਜੇ ਮੰਨਦਾ ਨਹੀਂ।
ਓਏ ਓਏ ਬਾਈ ਕਿਉਂ ਝੂਠ ਬੋਲੀ ਜਾਂਦਾ ਇੰਨਾ, ਦੱਸੋ।
ਦੇਖ ਮੇਰੀ ਗੱਲ ਸੁਣ, ਤੇਰੇ ਘਰੇ ਗਿਆ ਸੀ ਨਾ ਇਹ?
ਹਾਂ ਬਈ
ਬਸ ਦੇਖ ਗਿਆ ਸੀ,
ਚਾਹ ਪੀਤੀ ਸੀ ਤੂੰ?
ਉਹ ਪੀਤੀ ਸੀ,
ਹਾਂ
ਬਸ ਫੇਰ।
ਦੇਖ ਲੈ ਹੁਣ ਫਿਰ,
ਪੀਤੀ ਸੀ, ਫਿਰ ਉਹ ਤਾਂ ਕੱਪ 'ਚ ਪੀਤੀ ਸੀ ਯਾਰ ਮੈਂ।
ਦੇਖ ਲੈ ਹੁਣ, ਲੈ
ਹਾਂ,
ਫੇਰ
ਕੱਪ ਝੂਠਾ ਵੀ ਹੋ ਸਕਦਾ, ਕਿਵੇਂ ਵੀ ਹੋ। ਜਦੋਂ ਤੂੰ ਦੇਖ ਮੈਂ ਘਰੇ ਹੀ ਭੱਗ ਗਿਆ ਇਹ,
ਨਹੀਂ, ਖੜ ਜਾ ਖੜ ਜਾ, ਨਹੀਂ ਝੂਠੇ ਕੱਪ ਨਾਲ ਪ੍ਰੈਗਨੈਂਟ ਹੋ ਗਈ ਹੈ।
ਹਾਂ
ਕਮਾਲ ਆ, ਉੱਡੀ ਯਾਰ, ਹੱਦ ਹੋਈ ਪਈ ਐ।
ਸਾਨੂੰ ਨਹੀਂ ਪਤਾ।
ਬਾਪ ਨੂੰ ਫੋਨ ਲਾ ਕੇ ਦੇ, ਮੈਂ
ਓਏ ਇਹਦੀ ਬਾਪ ਨੂੰ ਲਾ ਯਾਰ ਇਹਦੇ ਨੂੰ ਫੋਨ, ਪਹਿਲਾਂ ਤਾਂ ਇਹਦੇ ਬਾਪ ਨੂੰ ਦੇ।
ਚੱਲ
ਓਏ ਤੂੰ ਆ ਤੇ ਸਾਂਭ ਲੈ।
ਦੇਖ ਮੇਰੀ ਗੱਲ ਸੁਣ, ਹੈ ਨਿਬੜਨਾ ਨਿਬੜਾਉਣਾ ਅਗਲੇ ਦੀ ਮਰਜ਼ੀ, ਅਸੀਂ ਤਾਂ ਥਾਣੇ ਜਾਂਦੀਆਂ ਬਈ,
ਮੇਰੀ ਗੱਲ ਸੁਣ ਲੈ। ਓਏ ਓਏ
ਤਾਂ ਜਾਨੀ ਆ ਬਸ ਬਾਈ।
ਠੀਕ ਆ? ਹੁਣ ਗੱਲ ਥਾਣੇ 'ਚ ਨਿਬੜੂਗੀ, ਸਰਪੰਚ ਦੀਆਂ ਥਾਣੇ 'ਚ ਨਿਬੜੂ।
ਹੁਣ ਤਾਂ ਮੇਰੇ ਆਪਣੇ ਵੀ ਬਸ ਚੋਂ ਬਾਹਰ ਹੈ।
ਓਏ ਮੈਂਬਰਾ ਮੇਰੀ,
ਮੈਂਬਰਾ ਹੁਣ ਤੂੰ ਜਾਣਾ ਹੋਇਆ ਬਾਗ ਜੀ, ਮੈਂ ਅਗਲੀ ਨੂੰ ਲੈ ਕੇ ਜਾਣੀ, ਜ਼ਿੰਮੇਵਾਰੀ ਮੇਰੇ, ਥਾਣੇ 'ਚ ਨਿਬੜਾਂਗੇ।
ਮੇਰੇ ਤਾਂ ਬਿੰਦਰੀ ਹੱਥ ਖੜੇ ਆ ਹੁਣ।
ਅੱਜ ਸਰਪੰਚ ਦੀਆਂ ਥਾਣੇ 'ਚ ਦੇਖਾਂਗੇ। ਹਾਂ, ਉੱਥੇ ਹੀ ਦੇਖਾਂਗੇ ਹੁਣ।
ਜਾ ਸਰਪੰਚਾ ਯਾਰ,
ਓ ਮੇਰੀ ਗੱਲ ਸੁਣ ਮੈਂਬਰਾ।
ਤੂੰ ਆਪਦਾ ਆਪੀ ਨਿਬੇੜ ਭਰਾਵਾ।
ਓ ਹਾਏ ਓ ਮੈਂਬਰਾ, ਤੇਰੀ ਸਹੁੰ ਲੱਗੇ ਓ ਮੈਂਬਰਾ, ਓ ਮੈਨੂੰ ਸਰਪੰਚਣੀ ਦੀ ਸਿਰ ਦੀ ਸਹੁੰ ਓਏ। ਓਏ ਮਹਾਏ ਓ ਰੱਬਾ ਓਏ, ਕਿਹਨੂੰ ਦੱਸਾਂ ਮੈਂ, ਓਏ ਕਿਹਨੂੰ ਦੱਸਾਂ? ਹਾਏ ਓਏ, ਮੈਂ ਤਾਂ ਹੱਥ ਵੀ ਨਹੀਂ ਲਾਇਆ ਯਾਰ, ਪ੍ਰੈਗਨੈਂਟ ਹੋ ਗਈ, ਕਮਾਲ ਦੀ ਗੱਲ ਆ। ਹਾਏ ਓ ਰੱਬਾ, ਕਿਤੇ ਝੂਠੇ ਕੱਪ ਨਾਲ ਤਾਂ ਨਹੀਂ ਹੋ ਗਈ? ਐ ਕਿਵੇਂ ਹੋ ਜੂ ਯਾਰ, ਐ ਤਾਂ ਫਿਰ ਸਾਇੰਸ ਬਾਹਲੀ ਵੱਧ ਗਈ ਨਾ। ਮੈਨੂੰ ਪਤਾ ਹੈ ਚਾਲਾਂ ਦਾ, ਮੈਂ ਸਭ ਜਾਣਦਾ ਜਿਹਨੇ ਕੀਤੀਆਂ, ਪਰ ਮੇਰਾ ਤਾਂ ਘਰ ਪੱਟਿਆ ਗਿਆ। ਸਰਪੰਚ ਨਹੀਂ ਆਏ ਬੁਕੇ, ਉਰੇ ਆ ਭੱਜ ਕੇ ਆਈ। ਹਾਏ ਓਏ, ਇਹ ਵੀ ਨਹੀਂ ਮੰਨਦੀ। ਓਏ ਆ ਜਾ, ਮੇਰੀ ਗੱਲ ਤਾਂ ਤੂੰ ਤਾਂ ਸੁਣ ਲੈ, ਹੋਰ ਤਾਂ ਨਹੀਂ ਸੁਣਦਾ ਕੋਈ। ਆ ਗਈ ਦੇਖੀ, ਕੋਈ ਇਹੋ ਜਿਹੀ ਗੱਲ ਨਹੀਂ, ਸੁਣ ਲੈ।
ਬੁਲਾਣਾ ਮੈਨੂੰ, ਮੇਰਾ ਬਾਪ ਆਉਂਦਾਗਾ, ਫੋਨ ਕਰਤਾ ਮੈਂ।
ਓ ਬਾਪ ਨੂੰ ਚੜਾ ਲਾ ਸਿਰ ਤੇ ਮੇਰੇ। ਓ ਮੇਰੀ ਗੱਲ ਸੁਣ, ਇਹੋ ਜਿਹੀ ਕੋਈ ਗੱਲ।
ਹੁਣ ਤਾਂ ਮੈਂ ਰੰਡੀਆਂ ਬਰਾਬਰ ਹੋ ਗਈ।
ਓ ਯਾਰ ਮੇਰੀ ਗੱਲ ਕਿਉਂ ਨਹੀਂ ਸੁਣਦੇ? ਆਏ ਓਏ, ਹਾਏ ਓਏ ਰੱਬਾ, ਕਿੱਧਰ ਨੂੰ ਜਾਵਾਂ ਮੈਂ?
ਉਹ ਆ ਜਾ, ਮੈਂ ਰੈਡੀ ਆ, ਜਲਦੀ ਆ, ਥਾਣੇ ਆ, ਚੱਲਣਾ ਆਪਾਂ, ਜਲਦੀ ਜਲਦੀ ਆ।
ਸਤਿ ਸ੍ਰੀ ਅਕਾਲ ਜਨਾਬ,
ਸਤਿ ਸ਼੍ਰੀ ਅਕਾਲ ਭਾਈ। ਹੋਰ ਪੂਰੀ ਬਿੰਦਰੀ?
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਵਧੀਆ?
ਹਾਂ ਵਧੀਆ ਵਧੀਆ ਭਾਈ, ਤੂੰ ਦੱਸ।
ਚੱਲ ਵਧੀਆ ਵਧੀਆ।
ਹਾਂ ਕਿਉਂ, ਕੀ ਹੋ ਗਿਆ?
ਅਸੀਂ ਤਾਂ ਥਾਣੇ ਆਉਂਦੀਆਂ ਸੀ। ਲੈ ਐਡੀਆਂ ਤਾਂ ਵਾਰਦਾਤਾਂ ਹੋ ਰਹੀਆਂ, ਹਲੇ ਪੁੱਛਦੇ ਜਨਾਬ ਕੀ ਹੋ ਗਿਆ।
ਕੀ ਹੋ ਗਿਆ, ਦੱਸ ਤਾਂ ਸਹੀ ਮੈਨੂੰ।
ਕੀ ਦੱਸਾਂ, ਅੱਜ ਬਾਕੜੀ ਦੀ ਇੱਜ਼ਤ ਨੂੰ ਹੱਥ ਪਾ ਲਿਆ, ਮੈਂ ਕਿਵੇਂ ਕੋਲੇ ਜਰ ਲੂੰਗੀ?
ਹਾਂ
ਮੈਂ ਤਾਂ ਫਿਰ ਥਾਣੇ ਆਉਣਾ ਸੀ।
ਉਹ ਭਾਈ ਤੁਸੀਂ 100 100 ਨੰਬਰ ਤੇ ਫੋਨ ਮਾਰ ਦਿੰਦੇ।
ਅੱਛੇ ਨੰਬਰ ਭਾਲਦੇ ਫਿਰੀਏ, ਜਦੋਂ ਤੁਸੀਂ ਹੈਗੇ ਹੋ ਸਾਨੂੰ ਕੀ ਲੋੜ ਆ ਕਿਸੇ ਨੂੰ ਫੋਨ ਲਾਉਣ ਦੀ?
ਹਾਂ ਉਹ ਅਸੀਂ ਹੈ ਤਾਂ ਗਏ ਆ, ਹੁਣ ਸਾਰਾ ਦਿਨ ਅਸੀਂ ਸਾਨੂੰ ਹੋਰ ਵੀ ਕੰਮ ਨੇ ਦਫ਼ਤਰੀ ਆਪਣਾ ਥਾਣਿਆਂ ਦੇ।
ਕੰਮ ਤਾਂ ਠੀਕ ਹੈ, ਫੇਰ ਵੀ ਮੁਲਾਜ਼ਮਾਂ ਸੋਚਣ ਵਾਲੀ ਗੱਲ ਆ, ਜਦੋਂ ਕੁੜੀਆਂ ਦੀਆਂ ਇੱਜ਼ਤਾਂ ਤੇ ਹੱਥ ਪੈਣ ਲੱਗ ਗਏ ਫਿਰ ਤਾਂ ਕਾਰਵਾਈ ਕਰਨੀ ਪਊ।
ਹਾਂ ਹੂੰ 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 ਕੋਈ ਗੱਲ ਨਹੀਂ, ਤੁਸੀਂ ਬੈਠੋ ਫਿਰ ਮੇਰੇ ਨਾਲ।
ਹਾਂ, ਇੱਕੋ ਹੀ ਆ ਸਰਪੰਚ, ਉਹਨੇ ਕਾਂਡ ਕੀਤਾ।
ਕਿਹਨੇ ਕੀਤਾ ਇਹ? ਕੌਣ? ਭਾਈ ਸਾਡੇ ਤਾਂ ਹੱਥ ਬੰਨੇ ਦੇਖ, ਸਰਪੰਚ ਦੇ ਨਾ ਕੇਸ ਸਾਡੇ ਤੋਂ ਨਿਬੜਦੇ ਹੀ ਨਹੀਂ। ਲੋਕ ਪਤਾ ਕੀ ਕਹਿੰਦੇ ਆ, ਤੁਸੀਂ ਸਰਪੰਚ ਦੇ ਨੌਕਰ ਹੋ, ਅਸੀਂ ਭਾਈ ਹੈਗੇ ਸਰਕਾਰ ਦੇ ਨੌਕਰ, ਤਾਂ ਅਸੀਂ ਸਰਪੰਚ ਦੇ ਨਹੀਂ ਹੈਗੇ ਅਸੀਂ।
ਹਾਂ, ਮੇਰੀ ਗੱਲ ਸੁਣੋ ਮੁਲਾਜ਼ਮ ਸਾਹਿਬ, ਜਦੋਂ ਐਡਾ ਕਾਂਡ ਹੋ ਗਿਆ ਫਿਰ ਤਾਂ ਜਾਣਾ ਹੀ ਪਊ।
ਹਾਂ ਉਹ ਜਾਣਾ ਤਾਂ ਪਊ ਭਾਈ, ਹੁਣ ਸਾਨੂੰ ਹੋਰ ਵੀ ਬਥੇਰੇ ਕੰਮ ਨੇ, ਦੱਸ ਕੀ ਕੀ ਕਰੀਏ ਹੁਣ।
ਜਨਾਬ, ਮੇਰੀ ਇੱਜ਼ਤ ਤੇ ਹੱਥ ਪਿਆ ਜੀ, ਤੁਸੀਂ ਮੇਰੀ ਮਦਦ ਕਰੋ ਜੀ।
ਹਾਂਜੀ
ਮਦਦ ਕਰਨ ਦਾ ਹੱਕ ਆ ਜਨਾਬ, ਮੈਥੋਂ ਵੀ ਦੇਖੀ ਨਹੀਂ ਜਾਂਦੀ ਹੈਗੀ ਗੀ। ਜੇ ਹੁਣ ਫਿਰ ਭਾਈ ਤੁਸੀਂ ਨਹੀਂ ਕਾਰਵਾਈ ਕਰਦੇ, ਮੈਂ ਤਾਂ ਗਾਹਾਂ ਲੈ ਜਾਂਦੀ ਆ, ਮੇਰਾ ਕੀ ਉਹ ਹੁੰਦਾਗਾ? ਹਾਂ, ਵਿੱਚੇ ਤੁਸੀਂ ਚੋਪੜੇ ਜਾਓਗੇ, ਹੋਰ ਕੀ ਹੈ ਤੁਹਾਡੇ, ਤੁਸੀਂ ਕਾਹਦੇ ਵਾਸਤੇ ਹੋ?
ਜਨਾਬ, ਕੋਈ ਨਹੀਂ ਹੈਗਾ ਜੀ ਮੇਰੇ ਨਾਲ ਮਦਦ ਕਰਨ ਵਾਲਾ।
ਕਿਉਂ ਨਹੀਂ ਹੈਗਾ? ਮੈਂ ਨਾਲ ਖੜੀ ਹਾਂ। ਜਦੋਂ ਨਹੀਂ ਤੁਰਦੇ ਜਨਾਬ, ਤੁਹਾਡਾ ਹੱਕ ਆ ਤੁਰਨ ਦਾ।
ਉਹ ਹੱਕ ਤਾਂ ਹੈਗਾ ਭਾਈ, ਹੁਣ ਕੀ, ਚੱਲ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ ਭਾਈ, ਤੇਰੇ ਨਾਲ ਅਸੀਂ ਫਿਰ, ਠੀਕ ਹੈ ਨਾ?
ਹਾਂ। ਹਾਂ,
ਤੂੰ ਚੱਲ ਮੇਰੇ ਨਾਲ, ਮੈਂ ਕਰਦਾ ਕੁਝ ਪਤਾ, ਠੀਕ ਹੈ?
ਚੱਲ ਅੜੀਏ ਚੱਲ। ਮੁਲਾਜ਼ਮਾ ਦੇਖ, ਖੜਨਾ ਤਾਂ ਪਊਗਾ।
ਚੱਲ
ਐਡੀਆਂ ਐਡੀਆਂ ਵਾਰਦਾਤਾਂ ਹੋਣ ਲੱਗ ਪਈਆਂ ਜਦੋਂ।
ਬੈਠ। ਲੈ ਭਾਈ ਬੰਦਰੀਏ, ਜਾਂ ਅੱਜ ਸਰਪੰਚ ਨਹੀਂ ਜਾਂ ਇੰਸਪੈਕਟਰ ਬਚਨ ਨਹੀਂ ਹੈਗਾ ਅੱਜ ਫਿਰ।
ਹਾਂਜੀ ਬਾਈ। ਆਹੋ ਆਹੋ, ਚੱਲੋ ਫਿਰ।
ਯਾਰ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਐਦਾਂ ਦੀ ਗੱਲ ਕੋਈ ਨਹੀਂ।
ਚਾਹੇ 100 ਵਾਰੀ ਕਹਿ, ਚਾਹੇ ਇੱਕ ਵਾਰੀ ਕਹਿ, ਮੈਨੂੰ ਸਭ ਕੁਝ ਪਤਾ ਲੱਗ ਗਿਆ ਨਾ ਮੇਰੇ ਨਾਲ ਜੇ।
ਜਾ ਲੈ ਲੈ ਤਲਾਕ ਫਿਰ ਯਾਰ।
ਕੋਈ ਨਹੀਂ, ਤਲਾਕ ਮੇਰਾ ਬਾਪ ਆਉਂਦਾਗਾ, ਲੈ ਲੂੰਗੀ ਮੈਂ ਤਲਾਕ।
ਆ ਬਾਪ ਹੋ ਗਿਆ ਊਣਾ, ਬਾਪ ਨੂੰ ਰਾਹ ਚ ਰਾੜਦੀ ਕਿਤੇ, ਬਾਪ ਆਉਂਦਾ ਬਾਪ ਆਉਂਦਾ।
ਮੇਰੀ ਗੱਲ ਸੁਣ ਲੈ, ਮੇਰੇ ਬਾਪ ਨੂੰ ਨਾ ਕੁਝ ਕਹੀਂ, ਠੀਕ ਹੈ?
ਬਾਪ ਕਿ ਥਾਣੇ ਚਲਾ ਦੂੰ ਤੈਨੂੰ?
ਹਾਂ, ਲਾ ਦੂਗਾ ਨਾ। ਜਦੋਂ ਥਾਣੇਦਾਰ ਆ ਜਾਂਦਾ ਉਦੋਂ ਕਿਵੇਂ ਚੁੱਪਦਾ ਹੁੰਦਾ, ਜਦੋਂ ਮੇਰਾ ਬਾਪ ਆ ਜਾਂਦਾ ਉਦੋਂ ਕਿਵੇਂ ਚੁੱਪ ਕਰਕੇ ਬਹਿ ਜਾਂਦਾ?
ਓਏ ਅੱਜ ਮੈਂ ਕੱਲੇ ਕੱਲੇ ਨੂੰ ਭੰਨੂ, ਕੋਈ ਮਰ ਜਾਏ ਆ ਜੇ ਥਾਣੇਦਾਰ ਚਾਹੇ ਆ ਜੇ ਤੁਹਾਡੇ ਪਿੰਡ ਦਾ।
ਮੇਰੀ ਗੱਲ ਸੁਣ ਲੈ, ਜੇ ਮੇਰੇ ਬਾਪ ਪੰਚਾਇਤ ਲੈ ਆਇਆ ਨਾ, ਮੂਤੇਗਾ ਮੂਹਰੇ ਉਹਨਾਂ ਦੇ।
ਤੂੰ ਮੇਰੀ ਗੱਲ ਸੁਣ, ਇਹੋ ਜਿਹੀ ਕੋਈ ਗੱਲ ਨਹੀਂ ਯਾਰ, ਤੂੰ ਕਿਉਂ ਗੁੱਸੇ 'ਚ ਹੋਇਆ?
ਰਹਿਣ ਦੇ, ਕਰ ਕਰ ਲੈ ਗੱਲ।
ਆ ਜਾਓ ਜਨਾਬ।
ਆ ਗਈਆਂ ਤੇਰੇ ਚਹੇਤੀਆਂ।
ਆ ਜਾ, ਆ ਜਾ ਜਨਾਬ।
ਹਾਂ।
ਕਰ ਗੱਲ ਜਨਾਬ ਨਾਲ ਕਿ ਹਾਂ।
ਕੀ ਜਨਾਬ, ਕੀ ਗੱਲ ਕਰਾਂ?
ਇਹਦੀ ਸੁਣੋ, ਇਹਨੇ ਕੰਪਲੇਂਟ ਲਿਖਾਈ ਹੈ ਤੇਰੇ ਤੇ।
ਕਾਹਦੀ ਲਗਾਈ ਹੈ?
ਹਾਂ, ਅਗਲੀ ਦੀ ਇੱਜ਼ਤ ਨੂੰ ਹੱਥ ਪਾਇਆ।
ਇੱਜ਼ਤ ਨੂੰ ਤਾਂ ਹੱਥ ਪਾਇਆ ਤੇ।
ਤੁਸੀਂ ਕੀ ਲੈਣ ਆਏ ਹੋ?
ਲੈਣ ਆਇਆ, ਤੈਨੂੰ ਥਾਣੇ ਚੱਕ ਕੇ ਲੈ ਜਾਊਂਗਾ, ਹੋਰ ਦੱਸ।
ਮੇਰੀ ਗੱਲ ਸੁਣ ਜਨਾਬ, ਬਾਅਦ ਚੋਂ ਅੱਜ ਹਜੇ ਸਾਡੀ ਲੜਾਈ ਚੱਲੀ ਜਾਂਦੀ ਹੈ।
ਖੜ ਜਾ। ਓ ਤੂੰ ਲੜਾਈ ਬੰਦ ਕਰ, ਇਹ ਤੀਜੇ ਦਿਨ ਆ ਜਾਂਦਾ ਆ ਚੱਕ ਕੇ ਬੂਥਾ। ਮੈਂ ਇਧਰੋਂ ਕੱਲਾ ਸਰਪੰਚ ਹੀ ਥੇ ਤੁਹਾਨੂੰ ਅੱਜ ਮੈਂ ਤੁਹਾਨੂੰ ਠੀਕ।
ਭੱਜ ਲਾ ਜਨਾਬ, ਮੈਨੂੰ ਤਾਂ।
ਜਨਾਬ ਗਲਤੀ ਹੋ ਗਈ ਜਨਾਬ, ਗਲਤੀ ਨਾਲ ਵੱਜ ਗਈ ਗੁੱਸੇ 'ਚ ਜਨਾਬ, ਤੇਰੀ ਸੌ ਸੌ ਲੱਗੇ, ਗਲਤੀ ਨਾਲ ਵੱਜ ਗਿਆ ਜਨਾਬ।